ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਹਾਲਾਤ ਨੇ ਉਸ ਘਰ ਦੇ ਜਿਸ ਘਰ ਵਿੱਚ ਗਰੀਬੀ ਆ ਅਤੇ ਗਰੀਬੀ ਦੇ ਨਾਲ ਨਾਲ ਘਰ 'ਚ ਬਿਮਾਰੀ ਵੀ ਆ। ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀ ਕਰਾਵਾਂਗੇ। ਇਹ ਛੋਟਾ ਜਿਹੀ ਗਲੀ ਆ, ਤੁਸੀਂ ਦੇਖ ਸਕਦੇ ਹੋ। ਲਖਵਿੰਦਰ ਸਿੰਘ ਦਾ ਜਿਹੜਾ ਬੇਟਾ ਗੁਰਵਿੰਦਰ, ਛੇ ਸਾਲ ਦੀ ਇਸਦੀ ਉਮਰ ਆ ਅਤੇ ਪੁੱਤ ਨੂੰ ਇੱਕ ਭਿਆਨਕ ਬਿਮਾਰੀ ਲੱਗ ਜਾਂਦੀ ਆ, ਜਿਸ ਦੇ ਕਾਰਨ ਇਹਦਾ ਸਾਰਾ ਸਰੀਰ ਜਿਹੜਾ ਖੂਨ ਆ ਉਹ ਖਤਮ ਹੋ ਜਾਂਦਾ, ਸਿਰਫ ਦੋ ਗ੍ਰਾਮ ਖੂਨ ਰਹਿ ਜਾਂਦਾ।
ਇਸ ਬੱਚੇ ਨੂੰ ਛੋਟੇ ਹੁੰਦੇ ਨੂੰ ਮਤਲਬ ਪ- ਪੰਜਾਂ ਮਹੀਨਿਆਂ ਦਾ ਜਦੋਂ ਮਤਲਬ ਦਾ ਬਲੱਡ ਘਟਿਆ ਸੀ, ਉਦੋਂ ਸਾਨੂੰ ਡਾਕਟਰਾਂ ਨੇ ਦੱਸਿਆ ਨਹੀਂ ਕੁੱਖ ਵੀ, ਅਸੀਂ ਇਲਾਜ ਚ- ਕਰਾ ਚੁੱਕੇ, ਹੁਣ ਫਿਰ ਇਹਨੂੰ ਅਸੀਂ ਡੇਢ ਸਾਲ ਹੋ ਗਿਆ ਲਈ ਫਿਰਦੇ ਇਹਨੂੰ ਬੱਚੇ ਨੂੰ। ਉਹਨਾਂ ਡਾਕਟਰਾਂ ਨੇ ਮੰਗਿਆ ਵੀ ਚਾਲੀ ਲੱਖ ਰੁਪਈਆ ਮੰਗਿਆ ਜੋ ਵੀ ਹੁਣ ਨੌਵੀਂ ਵਾਰ ਨੂੰ ਬਲੱਡ ਅਸੀਂ ਚੜ੍ਹਾ ਚੁੱਕੇ ਹਾਂ। ਜੇ ਉਹਨਾਂ ਕਿਹਾ ਵੀ ਦਸਵੀਂ ਵਾਰ ਨੂੰ ਚੜ੍ਹਿਆ ਤਾਂ ਮੰਨ ਲਓ ਬੱਚੇ ਨੂੰ ਕੁਛ ਵੀ ਹੋ ਸਕਦਾ, ਜਾਨ ਮਾਲ ਖਤਰਾ, ਤਾਂ ਅਸੀਂ ਇਹਨੂੰ ਬੱਚੇ ਨੂੰ ਲੈ ਕੇ ਨਹੀਂ ਗਏ। ਹੁਣ ਇਹਦਾ ਜ਼ਿਆਦਾ ਸੀਰੀਅਸ ਬੱਚਾ ਜੋ। ਸਾਡੀ ਇਹੋ ਦਾਨੀ ਦਾਨ ਵੀਰਾਂ ਸ- ਅੱਜ ਅੱਗੇ ਬੇਨਤੀ ਆ ਵੀ ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ, ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈ, ਇਹਦਾ ਇਹ ਵੀ ਹੈਲਪ ਜਿੰਨਾ ਵੀ ਹੋ ਸਕਦਾ ਇਲਾਜ ਕਰਵਾ ਦੇਣਾ।
ਦੋ ਧੀਆਂ ਤੋਂ ਬਾਅਦ ਪੁੱਤਰ ਹੋਇਆ ਸੀ, ਬੜੀਆਂ ਮਨ 'ਚ ਰੀਝਾਂ ਸੀ ਕਿ ਪਰਮਾਤਮਾ ਨੇ ਭੈਣਾਂ ਨੂੰ ਭਰਾ ਦਿੱਤਾ, ਪਰ ਕੀ ਪਤਾ ਸੀ ਹਾਲਾਤ ਇਸ ਤਰ੍ਹਾਂ ਦੇ ਹੋ ਜਾਣੇ ਨੇ, ਉਹਨੂੰ ਵੀ ਕਿਤੇ ਨਜ਼ਰ ਲੱਗ ਜਾਣੀ ਆ।
ਹੁਣ ਇਹ ਸੁਣ ਕੇ, ਇਹ ਵੇਖ ਕੇ ਤੇ ਬਹੁਤ ਦੁੱਖ ਆਉਣ ਡਿਆ ਵੀ ਕੀ ਕਰਾਂਗੇ। ਛੇਆਂ ਸਾਲਾਂ ਦਾ ਪੁੱਤ ਪਲਿਆ, ਜੇ ਇਹਨੂੰ ਕੁਛ ਹੋ ਗਿਆ ਤਾਂ ਅਸੀਂ ਕਾਹੇ ਜੋਗੇ ਨਹੀਂ ਰਹਾਂਗੇ।
ਹੁਣ ਲੁਧਿਆਣੇ ਵੀ ਅਸੀਂ ਦੋ ਵਾਰੀ ਗਏ, ਉੱਥੋਂ ਮੁੜ ਫੇਰਾ ਪਿਆ, ਕਿਰਾਇਆ ਭਾੜਾ ਫੂਕ ਤੇ ਅਸੀਂ ਆ ਗਏ ਇੱਦਾਂ ਹੀ। ਤੇ ਉਹਨਾਂ ਮੈਡਮਾਂ ਨੇ ਕਿਹਾ ਵੀ ਇਹਦਾ ਜਿੰਨਾ ਵੀ ਬੱਚੇ ਦਾ ਖਰਚਾ ਇਹ ਤੁਸੀਂ ਆਪਣਾ ਅਰੇਂਜਮੈਂਟ ਕਰ ਲਓ ਤੇ ਫਿਰ ਬੱਚੇ ਨੂੰ ਇੱਥੇ ਲੈ ਆਇਓ, ਦਾਖਲ ਅਸੀਂ ਕਰ ਲਾਂਗੇ। ਇੱਦਾਂ ਹੀ ਭਾਜੀ ਜਿੱਦਾਂ ਕੋਈ ਭੈਣ ਭਰਾ ਕਿਰਾਇਆ ਭਾੜਾ ਦਿੰਦਾ, ਜਿੰਨੇ ਵੀ ਐਵੇਂ ਪਿੰਡ ਦੇ ਕਹੀਏ, ਕੋਈ ਰਾਸ਼ਨ ਪਾਣੀ ਥੋੜ੍ਹਾ ਬਹੁਤਾ ਚੱਲ ਇਹ ਵੀ ਲੈ ਦਿੰਦੇ, ਜਿੰਨੇ ਵੀ ਸਾਡੀ ਹੈਲਪ ਕਰਦੇ ਆ। ਬਾਕੀ ਇਹ ਵੀ ਬੱਚੇ ਨੂੰ ਅਸੀਂ ਹੁਣ ਹੋ ਗਿਆ ਇੱਦਾਂ ਹੀ ਲਮਾ ਤੁਰੇ ਫਿਰਦੇ ਲੈ ਗਏ ਵੀ ਇਹਦਾ ਜਿੰਨੋਂ ਵੀ ਬਲੱਡ ਘੱਟ ਜਾਂਦਾ ਲੈ ਕੇ ਚੱਲ ਜਾਂਦਾ, ਇੱਦਾਂ ਤੁਹਾਨੂੰ ਮਹੀਨਾ ਮਹੀਨਾ ਤੁਰੇ ਫਿਰਦੇ ਰਹੀਦਾ। ਉਹ ਇਹ ਨਾ ਇੱਕ ਮੇਰੀ ਛਾਪ ਵੀ ਸੋਨੇ ਦੀ, ਉਹ ਵੀ ਅਸੀਂ ਵੇਚਤੀ, ਨਾਲ ਦੀ ਦੇ ਮਾਮਲੇ ਗਹਿਣਾ ਗੱਟਾ ਮਤਲਬ ਵਾਲੀਆਂ ਸੀ, ਉਹ ਵੀ ਅਸੀਂ ਵੇਚਤਾ ਜੋ। ਹੋਰ ਵੀ ਜੋ ਮੰਨ ਲਓ ਫੋਨ ਕੋਈ ਹੋਇਆ ਮਤਲਬ ਇੱਦਾਂ ਉਹ ਵੀ ਵੇਚ ਕੇ ਮੰਨ ਲਓ ਵੀ ਅਸੀਂ ਆਪਣਾ ਲਾ ਚੁੱਕੇ ਬੱਚੇ ਦੇ। ਹਾਂਜੀ, ਇਹੋ ਹੀ ਭੈਣ ਭਰਾ ਭੈਣਾਂ ਵੀ ਤਰਲੇ ਮਤਲਬ ਇੱਦਾਂ ਗੁਰਦੁਆਰੇ ਜਾਂਦੀਆਂ, ਰੱਬ ਦੇ ਅੱਗੇ ਕਰਦੀਆਂ, ਸਾਨੂੰ ਵੀਰ ਛੋਟਾ ਦੇਵੇ। ਇਹ ਵੀ ਉਹ ਵੀ ਸਾਲ ਬਾਅਦ ਮਤਲਬ ਦੋ ਸਾਲਾਂ ਬਾਅਦ ਮੁੜ ਕੇ ਹੋਇਆ ਬੱਚਾ ਸਾਡਾ ਮਤਲਬ। ਅਤੇ ਇਹਨੂੰ ਇਹ ਵੀ ਚੱਲ ਅਸੀਂ ਇਹੋ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਸਾਨੂੰ ਚੱਲ ਰੱਬ ਨੇ ਪੁੱਤ ਦਿੱਤਾ ਹੈ। ਹੁਣ ਪੋਤਰਾ ਸਾਨੂੰ ਇਹ ਨਹੀਂ ਪਤਾ ਇਹ ਬੱਚੇ ਦਾ ਮਤਲਬ ਵੀ ਆਹ ਨੁਕਸ ਪੈ ਜਾਣਾ, ਸਾਨੂੰ ਉਦੋਂ ਨਹੀਂ ਪਤਾ ਇਹ ਪੰਜਾਂ ਮਹੀਨਿਆਂ ਦਾ ਜਦੋਂ ਬੱਚੇ ਦੇ ਮਤਲਬ ਖੂਨ ਘੱਟ ਗਿਆ, ਇੱਕਦਮ ਹੀ ਦੋ ਗ੍ਰਾਮ ਰਹਿ ਗਿਆ ਖੂਨ ਬੱਚੇ ਦਾ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੋਤਰੇ ਨੂੰ ਦੁੱਖ ਲੱਗ ਗਿਆ, ਕਿੰਨਾ ਕੁ ਮਾਂ ਖਾ ਕੇ ਦਾਦੀ ਵਾਸਤੇ ਕਿੰਨਾ ਕੁ ਦੁੱਖ ਹੈ ਚੀਜ਼ ਦਾ?
ਗਰੀਬੀ ਮੇਰੇ ਤੇ ਪਹਿਲੇ ਦਿਨ ਤੋਂ ਹੀ ਤੇ ਸ਼ੁਕਰ ਕੀਤਾ ਸੀ, ਚਲੋ ਮੇਰੇ ਪੁੱਤਾਂ ਦੇ ਕੋਲ ਵੀ ਇੱਕ ਇੱਕ ਪੁੱਤ ਆ, ਇੱਕ ਇੱਕ ਕੁੱਲਾ, ਰੱਬਾ ਤੂੰ ਇੰਨੇ ਜੇ ਇਹਨਾਂ ਨੂੰ ਇੱਜ਼ਤ ਦੀ ਰੋਟੀ ਦੇਈ ਜੇ। ਤੇ ਪਰ ਰੱਬ ਪਤਾ ਨਹੀਂ ਹੁਣ ਕਿਹੜੇ ਰੰਗਾਂ 'ਚ ਖੁਸ਼ ਆ।
ਹੂੰ ਕੀ ਲੱਗਦਾ ਤੁਸੀਂ ਚਾਲੀ ਲੱਖ ਰੁਪਇਆ ਖਰਚ ਸਕਦੇ ਹੋ, ਬੱਚੇ ਦਾ ਇਲਾਜ ਕਰਾ ਸਕਦੇ ਹੋ?
ਨਹੀਂ, ਅਸੀਂ ਨਹੀਂ ਕਰ ਸਕਦੇ। ਤੁਹਾਨੂੰ ਪਤਾ ਅਸੀਂ ਕਿੱਥੋਂ ਅੱਗੇ ਗਹਿਣਾ ਗੱਟਾ ਜੋ ਭੈਣ ਭਰਾਵਾਂ ਦੇ ਪਿੱਛੇ ਪਿੰਡ ਵੱਲੋਂ ਜਿੰਨੀ ਸਾਡੀ ਹੈਲਪ ਹੋਈ ਕਰ ਚੁੱਕੇ ਹਾਂ। ਹੁਣ ਇਹੋ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜਿੰਨੀ ਵੀ ਹੈਲਪ ਕੀਤੀ ਜਾਂਦੀ ਹੈ ਬੱਚੇ ਦੀ ਕਰਵਾ ਦਿਓ। ਸਾਨੂੰ ਇਹ ਨਹੀਂ ਸਾਨੂੰ ਪੈਸਾ ਚਾਹੀਦਾ, ਸਾਡੇ ਬੱਚੇ ਦਾ ਇਲਾਜ ਚਾਹੀਦਾ ਬਸ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ Amritsar ਦੇ ਰਾਣੀਆਂ ਬਾਰਡਰ ਦੇ ਪਿੰਡ ਕੱਕੜ ਦੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਹਾਲਾਤ ਨੇ ਉਸ ਘਰ ਦੇ ਜਿਸ ਘਰ ਵਿੱਚ ਗਰੀਬੀ ਆ ਅਤੇ ਗਰੀਬੀ ਦੇ ਨਾਲ ਨਾਲ ਘਰ 'ਚ ਬਿਮਾਰੀ ਵੀ ਆ। ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀ ਕਰਾਵਾਂਗੇ। ਇਹ ਛੋਟਾ ਜਿਹੀ ਗਲੀ ਆ, ਤੁਸੀਂ ਦੇਖ ਸਕਦੇ ਹੋ, ਇਹ ਛੋਟਾ ਜਿਹਾ ਦਰਵਾਜ਼ਾ ਆ ਅਤੇ ਜਿਹੜੀ ਇਹ ਗਲੀ ਆ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਸਿਰਫ ਦੋ ਤਿੰਨ ਫੁੱਟ ਦੀ ਜਿਹੜੀ ਹਾਲਾਤ ਨੇ ਘਰ ਦੇ। ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾਵਾਂਗੇ ਘਰ ਦੀਆਂ। Amritsar ਦੇ ਜਿਹੜਾ ਕਿ ਬਾਰਡਰ ਨਾਲ ਦੇ ਲਾਗੇ ਪਿੰਡ ਆ ਕੱਕੜ, ਉੱਥੋਂ ਦਾ ਜਿਹੜਾ ਪਿੰਡ ਆ, ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਘਰ ਦੇ ਹਾਲਾਤ ਨੇ। ਜਿੱਥੇ ਘਰ 'ਚ ਗਰੀਬੀ ਆ, ਉੱਥੇ ਘਰ ਵਿੱਚ ਬਿਮਾਰੀ ਵੀ ਆ। ਜਦੋਂ ਘਰ ਵਿੱਚ ਗਰੀਬੀ ਦੇ ਨਾਲ ਬਿਮਾਰੀ ਆ ਜੇ ਤੇ ਕਹਿੰਦੇ ਨੇ ਵੀ ਘਰ ਦੇ ਭਾਂਡੇ ਤੱਕ ਵਿਕਦੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹ ਤਸਵੀਰਾਂ ਨੇ ਲੈਟਰਿਨ ਬਾਥਰੂਮ ਦੀਆਂ। ਅੱਗੇ ਦੀਆਂ ਤਸਵੀਰਾਂ ਵਿਖਾਵਾਂਗੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਨਲਕਾ ਜਿਹੜਾ ਪਤਾ ਹੀ ਨਹੀਂ ਕਿਹੜੇ ਕਦੋਂ ਦਾ ਬਣਿਆ ਤੇ ਕਦੋਂ ਦਾ ਜਿਹੜਾ ਹੈ ਬਿਲਕੁਲ ਖਤਮ ਹੋ ਚੁੱਕਿਆ ਨੇ। ਇਹ ਘਰ ਦੇ ਹਾਲਾਤ ਵੀ ਨੇ। ਇਹ ਤਸਵੀਰਾਂ ਨੇ ਕੱਕੜ ਪਿੰਡ ਦੇ ਲਖਵਿੰਦਰ ਸਿੰਘ ਦੇ ਘਰ ਦੀਆਂ, ਜਿਹੜਾ ਕਿ ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਇਹ ਕਮਰਾ ਇੱਕ ਆ ਜਿਸ ਵਿੱਚ ਇਹਦੇ ਸਾਰੇ ਜੀਅ ਜਿਹੜੇ ਰਹਿੰਦੇ ਨੇ। ਆਓ ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਵਾਂਗੇ, ਕੀ ਹਾਲਾਤ ਨੇ ਘਰ ਦੇ, ਜਿੱਥੇ ਘਰ 'ਚ ਗਰੀਬੀ ਆ। ਤੁਸੀਂ ਦੇਖ ਸਕਦੇ ਹੋ ਵੀ ਚੰਗਾਠਾਂ ਜਿਹੜੀਆਂ ਜਿਹੜੀਆਂ ਤੱਕ ਸਿਉਂਕ ਨੇ ਖਾ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਕਿੰਨੀ ਘਰ 'ਚ ਗਰੀਬੀ ਆ। ਲਖਵਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਜ਼ਿੰਦਗੀ ਦੇ ਬਾਰੇ, ਕਿਉਂ ਅਜਿਹਾ ਮਾੜਾ ਸਮਾਂ ਆ ਗਿਆ ਜਿਸ ਨਾਲ ਘਰ ਦੇ ਹਾਲਾਤ ਮਾੜੇ ਨੇ। ਰਸੋਈ ਦਾ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇਹ ਰਸੋਈ ਘੱਟ ਤੇ ਢਾਰਾ ਜ਼ਿਆਦਾ ਲੱਗ ਰਿਹਾ ਵਾ। ਤੁਸੀਂ ਦੇਖ ਸਕਦੇ ਹੋ, ਅਕਸਰ ਅਸੀਂ ਦੇਖਦੇ ਵੀ ਪਸ਼ੂਆਂ ਦਾ ਢਾਰਾ ਜਿਹੜਾ ਉਹ ਵੀ ਇਹਨੂੰ ਕਿਤੇ ਚੰਗਾ ਹੁੰਦਾ, ਪਰ ਘਰ 'ਚ ਗਰੀਬੀ ਬਹੁਤ ਆ। ਘਰ ਦੇ ਮਾੜੇ ਹਾਲਾਤਾਂ ਕਰਕੇ ਪੁੱਤਰ ਦਾ ਇਲਾਜ ਕਰਾਉਣ ਵਾਸਤੇ ਵੀ ਜਿਹੜਾ ਅਸਮਰਥ ਆ ਲਖਵਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਖਵਿੰਦਰ ਸਿੰਘ ਦਾ ਜਿਹੜਾ ਬੇਟਾ ਗੁਰਵਿੰਦਰ, ਛੇ ਸਾਲ ਦੀ ਇਸਦੀ ਉਮਰ ਆ ਅਤੇ ਪੁੱਤ ਨੂੰ ਇੱਕ ਭਿਆਨਕ ਬਿਮਾਰੀ ਲੱਗ ਜਾਂਦੀ ਆ, ਜਿਸ ਦੇ ਕਾਰਨ ਇਹਦਾ ਸਾਰਾ ਸਰੀਰ ਜਿਹੜਾ ਖੂਨ ਆ ਉਹ ਖਤਮ ਹੋ ਜਾਂਦਾ, ਸਿਰਫ ਦੋ ਗ੍ਰਾਮ ਖੂਨ ਰਹਿ ਜਾਂਦਾ। ਅਤੇ ਉਸ ਤੋਂ ਬਾਅਦ ਲਖਵਿੰਦਰ ਵੱਡੇ ਵੱਡੇ ਹਸਪਤਾਲਾਂ ਵਿੱਚ ਜਾ ਕੇ ਇਲਾਜ ਕਰਾਉਂਦਾ, ਪਰ ਪੈਸਾ ਬਹੁਤ ਲੱਗਦਾ ਇਲਾਜ 'ਤੇ।
ਦੋ ਧੀਆਂ ਤੋਂ ਬਾਅਦ ਪੁੱਤਰ ਹੋਇਆ ਸੀ, ਬੜੀਆਂ ਮਨ 'ਚ ਰੀਝਾਂ ਸੀ, ਫਿਰ ਪਰਮਾਤਮਾ ਨੇ ਭੈਣਾਂ ਨੂੰ ਭਰਾ ਦਿੱਤਾ। ਪਰ ਕੀ ਪਤਾ ਸੀ ਹਾਲਾਤ ਇਸ ਤਰ੍ਹਾਂ ਦੇ ਹੋ ਜਾਣੇ ਨੇ, ਉਹਨੂੰ ਵੀ ਕਿਤੇ ਨਜ਼ਰ ਲੱਗ ਜਾਣੀ ਆ। ਤੁਸੀਂ ਦੇਖ ਸਕਦੇ ਹੋ ਲਖਵਿੰਦਰ ਆਪਣੇ ਪੁੱਤਰ ਦੇ ਨਾਲ ਉਹਨੂੰ ਝੋਲੀ ਚੁੱਕ ਕੇ ਪਿਆਰ ਜਤਾ ਰਿਹਾ, ਲਾਡ ਜਤਾ ਰਿਹਾ, ਕਿਉਂਕਿ ਕਹਿੰਦੇ ਨੇ ਵੀ ਪਿਓ ਪੁੱਤ ਜਿਹੜਾ ਦੁੱਖ ਆ, ਪਿਤਾ ਹੀ ਦੁੱਖ ਆਪਣੇ ਪੁੱਤਰ ਦਾ ਜਾਣਦਾ ਵਾ। ਲਖਵਿੰਦਰ ਨਾਲ ਗੱਲਬਾਤ ਵੀ ਕਰਾਂਗੇ। ਲਖਵਿੰਦਰ, ਕੀ ਨਾਂ ਹੈ ਪੁੱਤਰ ਦਾ, ਹੋਇਆ ਕੀ ਪੁੱਤਰ ਨੂੰ ਦੱਸ?
ਗੁਰਵਿੰਦਰ ਸਿੰਘ ਪੁੱਤਰ ਦਾ ਨਾਂ ਜੋ, ਮੇਰਾ ਲਖਵਿੰਦਰ ਸਿੰਘ ਜੋ। ਇਸ ਬੱਚੇ ਨੂੰ ਛੋਟੇ ਹੁੰਦੇ ਨੂੰ ਮਤਲਬ ਪ- ਪੰਜਾਂ ਮਹੀਨਿਆਂ ਦਾ ਜਦੋਂ ਮਤਲਬ ਦਾ ਬਲੱਡ ਘਟਿਆ ਸੀ, ਉਦੋਂ ਸਾਨੂੰ ਡਾਕਟਰਾਂ ਨੇ ਦੱਸਿਆ ਨਹੀਂ ਕੁੱਖ ਵੀ ਅਸੀਂ ਇਲਾਜ ਚ- ਕਰਾ ਚੁੱਕੇ, ਹੁਣ ਫਿਰ ਇਹਨੂੰ ਅਸੀਂ ਡੇਢ ਸਾਲ ਹੋ ਗਿਆ ਲਈ ਫਿਰਦੇ ਇਹਨੂੰ ਬੱਚੇ ਨੂੰ। ਅਤੇ ਜਿੰਨਾ ਵੀ ਸਾਡੇ ਕੋਲ ਪੈਸਾ ਅਸੀਂ ਲਾ ਚੁੱਕੇ ਹਾਂ, ਪਿੰਡ ਵੱਲੋਂ ਵੀ ਜਿੰਨੀ ਵੀ ਉਗਰਾਹੀ ਹੋਈ ਅਸੀਂ ਲਾ ਚੁੱਕੇ ਬੱਚੇ ਦੇ। ਹੁਣ ਡਾਕਟਰਾਂ ਕੋਲ ਅਸੀਂ ਮਤਲਬ ਪੀਲੇ ਮਤਲਬ ਦੱਸਿਆ ਉਹਨਾਂ ਨੇ ਵੀ ਚਾਲੀ ਲੱਖ ਰੁਪਈਆ ਬੱਚੇ ਦਾ ਖਰਚਾ ਜੋ।
ਮੈਨੂੰ ਇਸ ਲਖਵਿੰਦਰ ਜੀ, ਤੁਸੀਂ ਰਹਿੰਦੇ ਕਿੱਥੋਂ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਦਰਸ਼ਕ ਜਿਹੜੇ ਦੇਖ ਰਹੇ ਨੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਆਪਣੇ ਇਲਾਕੇ ਦਾ ਨਾਂ ਨੂੰ ਦੱਸ ਦਿਓ ਕਿੱਥੇ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਸਾਡਾ ਕੱਕੜ ਜੋ, ਲੋਪੋਕੇ ਚੋਗਾਵਾਂ ਪੈਂਦਾ ਜੋ, ਬਾਰਡਰ 'ਤੇ, Amritsar ਤੋਂ ਗਾੜੀ ਚਾਲੀ ਕਿਲੋਮੀਟਰ ਦੂਰ ਪੈਂਦਾ ਹੈ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਪੁੱਤ ਦੇ ਬਾਰੇ ਪਤਾ ਲੱਗਦਾ ਵੀ ਇਹਨੂੰ ਭਿਆਨਕ ਬਿਮਾਰੀ ਲੱਗ ਗਈ ਆ, ਅਜਿਹਾ ਰੋਗ ਲੱਗ ਗਿਆ ਜਿਹੜਾ ਕਿ ਪੈਸਿਆਂ ਦੇ ਨਾਲ ਵੀ ਜਿਹੜਾ ਰੋਗ ਨਹੀਂ ਠੀਕ ਹੋ ਸਕਦਾ, ਹੁਣ ਤੱਕ ਕਿੰਨੇ ਕੁ ਪੈਸੇ ਲੱਗ ਗਏ ਨੇ ਇਲਾਜ ਵਾਸਤੇ? ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਇਸਦੀ ਜਾਨ ਬਚਾਉਣ ਵਾਸਤੇ ਕਿੰਨੇ ਕੁ ਪੈਸੇ ਚਾਹੀਦੇ ਨੇ?
ਉਹਨਾਂ ਡਾਕਟਰਾਂ ਨੇ ਮੰਗਿਆ ਵੀ ਚਾਲੀ ਲੱਖ ਰੁਪਈਆ ਮੰਗਿਆ ਜੋ, ਵੀ ਹੁਣ ਨੌਵੀਂ ਵਾਰ ਨੂੰ ਬਲੱਡ ਅਸੀਂ ਚੜ੍ਹਾ ਚੁੱਕੇ ਹਾਂ। ਜੇ ਉਹਨਾਂ ਕਿਹਾ ਵੀ ਦਸਵੀਂ ਵਾਰ ਨੂੰ ਚੜ੍ਹਿਆ ਤਾਂ ਮੰਨ ਲਓ ਬੱਚੇ ਨੂੰ ਕੁਛ ਵੀ ਹੋ ਸਕਦਾ, ਜਾਨ ਮਾਲ ਖਤਰਾ, ਤਾਂ ਅਸੀਂ ਇਹਨੂੰ ਬੱਚੇ ਨੂੰ ਲੈ ਕੇ ਨਹੀਂ ਗਏ। ਹੁਣ ਇਹਦਾ ਜ਼ਿਆਦਾ ਸੀਰੀਅਸ ਬੱਚਾ ਜੋ। ਸਾਡੀ ਇਹੋ ਦਾਨੀ ਦਾਨ ਵੀਰਾਂ ਅੱਜ ਅੱਗੇ ਬੇਨਤੀ ਆ ਵੀ ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ, ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈ, ਇਹਦਾ ਇਹ ਵੀ ਹੈਲਪ ਜਿੰਨਾ ਵੀ ਹੋ ਸਕਦਾ ਇਲਾਜ ਕਰਵਾ ਦੇਣਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇੱਕ ਬੇਬਸ ਬਾਪ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਵੀ ਰਿਹਾ, ਕਿਉਂਕਿ ਕਹਿੰਦੇ ਨੇ ਔਲਾਦ ਦਾ ਜਿਹੜਾ ਦੁੱਖ ਆ ਚੰਗਿਆਂ ਚੰਗਿਆਂ ਨੂੰ ਜਿਹੜਾ ਮੰਗਣੇ ਲਾ ਦਿੰਦਾ, ਕਿਉਂਕਿ ਔਲਾਦ ਜਿਹੜੀ ਹੁੰਦੀ ਆ, ਔਲਾਦ ਬੜਾ ਕੁਛ ਕਰਾ ਦਿੰਦੀ ਆ। ਔਲਾਦ ਵਾਸਤੇ ਬੰਦਾ ਕਿੱਥੇ ਦਰ ਦਰ ਦੀ ਠੋਕਰਾਂ ਨਹੀਂ ਖਾਂਦਾ। ਅਤੇ ਉਸੇ ਤਰ੍ਹਾਂ ਅੱਜ ਲਖਵਿੰਦਰ ਵੀ ਆਪਣੇ ਪੁੱਤਰ ਗੁਰਵਿੰਦਰ ਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਿਹਾ। ਤੁਸੀਂ ਦੇਖ ਸਕਦੇ ਹੋ, ਵੇਖਣ ਨੂੰ ਇਹ ਜਿਹੜਾ ਬੱਚਾ ਗੁਰਵਿੰਦਰ ਬਹੁਤ ਸਿਹਤਮੰਦ ਲੱਗ ਰਿਹਾ, ਬਹੁਤ ਚੰਗਾ ਲੱਗ ਰਿਹਾ ਵੀ ਸ਼ਾਇਦ ਬਿਲਕੁਲ ਲੱਗਦਾ ਇਹਨੂੰ ਕੋਈ ਰੋਗ ਹੈ ਹੀ ਨਹੀਂ ਆ। ਪਰ ਜਿਹੜਾ ਅਸਲ ਰੋਗ ਆ ਵੀ ਇਹਦਾ ਸਿਰਫ ਜਿਹੜਾ ਖੂਨ ਆ ਉਹ ਸਿਰਫ ਦੋ ਗ੍ਰਾਮ ਰਹਿ ਜਾਂਦਾ, ਜਿਹੜੇ ਸੈੱਲ ਨੇ ਰੈੱਡ ਸੈੱਲ ਜਿਹੜੇ ਇਸ ਨੂੰ ਚੜਾਉਣੇ ਪੈਂਦੇ ਨੇ। ਅਤੇ ਮੈਨੂੰ ਇਹ ਦੱਸੋ ਵੀ ਜਦੋਂ ਹਾਲਾਤ ਉਸ ਤਰ੍ਹਾਂ ਦੇ ਹੋ ਜਾਂਦੇ ਨੇ, ਖੂਨ ਘੱਟ ਜਾਂਦਾ, ਫਿਰ ਕਿੰਨਾ ਕੁ ਸਰੀਰ 'ਚੋਂ ਖੂਨ ਘੱਟ ਜਾਂਦਾ ਅਤੇ ਫਿਰ ਕਿੱਥੋਂ ਖੂਨ ਦਾ ਪ੍ਰਬੰਧ ਕਰਦੇ ਹੋ, ਕਿੰਨਾ ਕੁ ਪੈਸਾ ਫਿਰ ਲੱਗਦਾ?
ਇਹਨੂੰ ਇਹੋ ਵੀ ਸਿਵਲ ਹਸਪਤਾਲੋਂ ਹੀ ਚੜ੍ਹਾਇਆ ਇਹਨੂੰ ਕਿ ਮਤਲਬ ਤਿੰਨ ਚਾਰ ਪਹਿਲਾਂ ਬੇਬੇ ਨਾਨਕੀ ਖੜਿਆ ਇਹਨੂੰ ਵੀ ਇੱਦਾਂ ਪੰਜੀ ਤੀਹ ਹਜ਼ਾਰ ਰੁਪਈਆ ਉੱਥੇ ਵੀ ਲਾ ਚੁੱਕੇ ਅਸੀਂ, ਮਤਲਬ ਜਿੰਨਾ ਵੀ ਲਾ ਚੁੱਕੇ ਪਹਿਲਾਂ। ਅਤੇ ਹੁਣ ਉੱਥੋਂ ਵੀ ਉਹਨਾਂ ਕਿਹਾ ਵੀ ਜੇ ਇਹਨੂੰ ਖੂਨ ਚੜ੍ਹਦੇ ਬੱਚਾ ਮਤਲਬ ਵੀ ਜਾਨ ਨੂੰ ਖਤਰਾ, ਮਤਲਬ ਮੌਤ ਵੀ ਹੋ ਸਕਦੀ ਇਹਦਾ ਬੱਚੇ ਦਾ। ਤਾਂ ਅਸੀਂ ਇਹੋ ਮਤਲਬ ਦਾਨੀ ਸੱਜਣਾ ਵਾਸਤੇ ਬੇਨਤੀ ਕਰਦੇ ਵੀਰਾਂ ਦੇ ਵੀ ਜਿੰਨੇ ਵੀ ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ।
ਅਤੇ ਮੈਨੂੰ ਇਸ ਲਖਵਿੰਦਰ, ਜਦੋਂ ਦਿਹਾੜੀ 'ਤੇ ਜਾਂਦੇ ਹੋ ਉਦੋਂ ਫਿਰ ਘਰ ਕਿੰਨਾ ਕੁ ਧਿਆਨ ਰਹਿੰਦਾ ਬੱਚੇ ਦਾ ਵੀ ਕੀ ਕਰਦਾ ਹੋਊਗਾ ਗੁਰਵਿੰਦਰ, ਕਿਹੜੇ ਹਾਲਾਤਾਂ 'ਚ ਹੋਊਗਾ? ਅਤੇ ਕਈ ਵਾਰ ਇਸ ਤਰ੍ਹਾਂ ਵੀ ਹੋਇਆ ਦਿਹਾੜੀ ਗਏ ਗਏ ਤੁਹਾਨੂੰ ਕਦੀ ਫੋਨ ਆ ਜਾਂਦਾ ਹੋਵੇ ਵੀ ਗੁਰਵਿੰਦਰ ਢਿੱਲਾ ਹੋ ਗਿਆ ਅਤੇ ਕੰਮ ਤੋਂ ਛੱਡ ਕੇ ਉਸੇ ਵਾਪਸ ਆ ਜਾਂਦੇ ਹੋਏ?
ਹਾਂਜੀ, ਇਹੋ ਹੀ ਦਿਹਾੜੀ ਦੱਪੇ, ਤੁਹਾਨੂੰ ਪਤਾ ਬੱਚੇ ਦਾ ਜ਼ਿਆਦਾ ਸਿਰ ਤੇ ਹੁਣ ਤੁਹਾਨੂੰ ਹੋ ਗਏ ਮਤਲਬ ਸਾਲ ਹੋ ਗਿਆ ਨਹੀਂ ਬੱਚਾ ਅਸੀਂ ਕੰਮ ਕਾਰ 'ਤੇ ਵੀ ਗਏ ਜੋ। ਇੱਦਾਂ ਹੀ ਭੈਣ ਭਰਾਵਾਂ ਪਿੱਛੇ ਜੋ ਕੋਈ ਮਤਲਬ ਹੈਲਪ ਕਰਦੇ ਰਹੇ, ਬੱਚੇ ਨੂੰ ਲੈ ਗਏ, ਕਦੀ ਚੰਡੀਗੜ੍ਹ ਲੈ ਗਏ, ਹੁਣ ਲੁਧਿਆਣੇ ਵੀ ਅਸੀਂ ਦੋ ਵਾਰੀ ਗਏ, ਉੱਥੋਂ ਮੁੜ ਫੇਰਾ ਪਿਆ, ਕਿਰਾਇਆ ਭਾੜਾ ਫੂਕ ਕੇ ਅਸੀਂ ਆ ਗਏ ਇੱਦਾਂ ਹੀ। ਤੇ ਉਹਨਾਂ ਮੈਡਮਾਂ ਨੇ ਕਿਹਾ ਵੀ ਇਹਦਾ ਜਿੰਨਾ ਵੀ ਬੱਚੇ ਦਾ ਖਰਚਾ ਇਹ ਤੁਸੀਂ ਆਪਣਾ ਅਰੇਂਜਮੈਂਟ ਕਰ ਲਓ ਅਤੇ ਫਿਰ ਬੱਚੇ ਨੂੰ ਇੱਥੇ ਲੈ ਆਇਓ, ਦਾਖਲ ਅਸੀਂ ਕਰ ਲਾਂਗੇ।
ਪਰ ਮੈਨੂੰ ਇਸ ਤੋਂ ਲਖਵਿੰਦਰ ਜੀ, ਤੁਸੀਂ ਦੱਸ ਰਹੇ ਹੋ ਵੀ ਸਾਲ ਹੋ ਗਿਆ ਤੁਹਾਨੂੰ ਕੰਮ ਕੀਤੇ ਨੂੰ, ਤੁਸੀਂ ਬੱਚੇ ਨੂੰ ਹਸਪਤਾਲਾਂ 'ਚ ਲੈ ਕੇ ਜਾ ਰਹੇ ਹੋ। ਜੇਕਰ ਤੁਸੀਂ ਨਹੀਂ ਕੰਮ 'ਤੇ ਜਾ ਰਹੇ, ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਕਿਉਂਕਿ ਇੱਕ ਤਾਂ ਘਰ 'ਚ ਗਰੀਬੀ ਬੜੀ ਆ, ਇੱਕੋ ਕਮਰੇ ਤੁਸੀਂ ਰਹਿੰਦੇ ਹੋ ਸਾਰੇ ਜੀ, ਅਤੇ ਉੱਤੇ ਨਾਲੇ ਪੁੱਤ ਨੂੰ ਇੱਕ ਭਿਆਨਕ ਰੋਗ ਵੀ ਆ, ਫਿਰ ਕਿਸ ਤਰ੍ਹਾਂ ਸਾਰਾ ਕਰਦੇ ਹੋ? ਘਰ 'ਚ ਰਾਸ਼ਨ ਵੀ ਪਾਉਣਾ, ਦਵਾਈ 'ਤੇ ਵੀ, ਦਾਰੂ 'ਤੇ ਵੀ ਪੈਸੇ ਖਰਚਣੇ ਨੇ, ਫਿਰ ਕਿਸ ਤਰ੍ਹਾਂ ਸਾਰਾ ਇਲਾਜ ਕਰਾਉਂਦੇ ਹੋ?
ਇੱਦਾਂ ਹੀ ਭਾਈ ਜਿੱਦਾਂ ਕੋਈ ਭੈਣ ਭਰਾ ਕਿਰਾਇਆ ਭਾੜਾ ਦਿੰਦਾ, ਜਿੰਨੇ ਵੀ ਐਵੇਂ ਪਿੰਡ ਦੇ ਕਹੀਏ, ਕੋਈ ਰਾਸ਼ਨ ਪਾਣੀ ਥੋੜ੍ਹਾ ਬਹੁਤਾ ਚੱਲ ਇਹ ਵੀ ਲੈ ਦਿੰਦੇ, ਜਿੰਨੇ ਵੀ ਸਾਡੀ ਹੈਲਪ ਕਰਦੇ ਆ। ਬਾਕੀ ਇਹ ਵੀ ਬੱਚੇ ਨੂੰ ਅਸੀਂ ਹੁਣ ਹੋ ਗਿਆ ਇੱਦਾਂ ਹੀ ਮਤਲਬ ਤੁਰੇ ਫਿਰਦੇ ਲੈ ਗਏ ਵੀ ਇਹਦਾ ਜਿੰਨੋਂ ਵੀ ਬਲੱਡ ਘੱਟ ਜਾਂਦਾ ਲੈ ਕੇ ਚੱਲ ਜਾਂਦਾ, ਇੱਦਾਂ ਤੁਹਾਨੂੰ ਮਹੀਨਾ ਮਹੀਨਾ ਤੁਰੇ ਫਿਰਦੇ ਰਹੀਦਾ।
ਤੇ ਮੈਨੂੰ ਇਸ ਤੋਂ ਲਖਵਿੰਦਰ ਜੀ, ਹੁਣ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਤਾ ਪੁੱਤ ਦੇ ਇਲਾਜ ਵਾਸਤੇ?
ਉਹ ਇਹ ਨਾ ਇੱਕ ਮੇਰੀ ਛਾਪ ਵੀ ਸੋਨੇ ਦੀ, ਉਹ ਵੀ ਅਸੀਂ ਵੇਚਤੀ, ਨਾਲ ਦੀ ਦੇ ਮਤਲਬ ਗਹਿਣਾ ਗੱਟਾ ਮਤਲਬ ਵਾਲੀਆਂ ਸੀ, ਉਹ ਵੀ ਅਸੀਂ ਵੇਚਤਾ ਜੋ। ਹੋਰ ਵੀ ਜੋ ਮੰਨ ਲਓ ਫੋਨ ਕੋਈ ਹੋਇਆ ਮਤਲਬ ਇੱਦਾਂ ਉਹ ਵੀ ਵੇਚ ਕੇ ਮੰਨ ਲਓ ਅਸੀਂ ਆਪਣਾ ਲਾ ਚੁੱਕੇ ਬੱਚੇ ਦੇ।
ਤੇ ਮੈਨੂੰ ਇਸ ਤੋਂ ਵੀ ਜਿਹੜਾ ਪੁੱਤ ਆ, ਕਹਿੰਦੇ ਦੋ ਧੀਆਂ ਤੋਂ ਬਾਅਦ ਹੋਇਆ, ਕਿੰਨਾ ਕੁ ਲਾਡਾਂ ਨਾਲ ਜਿਹੜਾ ਪੁੱਤ ਕਹਿ ਲਓ ਪਾਲਿਆ ਵਾ, ਕਿੰਨੇ ਕੁ ਰੱਬ ਦੇ ਆ ਕੇ ਗੁਰਦੁਆਰਾ ਸਾਹਿਬ ਦੇ ਜਾ ਕੇ ਮੱਥੇ ਰਗੜੇ ਨੇ, ਕਿੰਨਾ ਕੁ ਰੱਬ ਦਾ ਸ਼ੁਕਰ ਕਰਕੇ ਫਿਰ ਪੁੱਤ ਲਿਆ ਜੀ?
ਹਾਂਜੀ, ਅਸੀਂ ਇਹੋ ਗੁਰੂ ਰਾਮਦਾਸ ਦਾ ਧੰਨਵਾਦ ਕਰਦੇ ਹਾਂ ਜਿਹੜਾ ਬੱਚਾ ਨੂੰ ਰੱਬ ਨੇ ਦਿੱਤਾ, ਦੋ ਧੀਆਂ ਨੂੰ ਦਿੱਤਾ। ਅਸੀਂ ਬੜੇ ਤਰਲਿਆਂ ਨਾਲ ਲਿਆ ਇਹਨੂੰ ਬੱਚੇ ਨੂੰ। ਵੀ ਹੁਣ ਡਾਕਟਰ ਜਿੱਦਾਂ ਦੱਸਦੇ ਨਾ ਸਾਨੂੰ ਵੀ ਇਹਨੂੰ ਜੇ ਦਸਵੀਂ ਵਾਰ ਖੂਨ ਚੜ੍ਹਿਆ ਤੇਰਾ ਮਤਲਬ ਰਿਸਕ ਬੜਾ ਵੱਡਾ, ਇਹਨੂੰ ਕੁਛ ਵੀ ਹੋ ਸਕਦਾ ਬੱਚੇ ਨੂੰ। ਤਾਂ ਅਸੀਂ ਇਹੋ ਕਹਿੰਦੇ ਹਾਂ ਦਾਨੀਆਂ ਸੱਜਣਾ ਵਾਸਤੇ, ਵੀਰਾਂ ਵਾਸਤੇ ਵੀ ਮਤਲਬ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਵੀ ਹੁੰਦੀ।
ਤੇ ਮੈਨੂੰ ਇਸ ਤੋਂ ਵੀ ਰੱਖੜੀ ਜਿਵੇਂ ਆ ਰਹੀ ਆ ਨੇੜੇ, ਅਤੇ ਜਦੋਂ ਨਹੀਂ ਸੀ ਹੋਇਆ ਤਾਂ ਉਦੋਂ ਫਿਰ ਕਿੰਨਾ ਕੁ ਹੁੰਦਾ ਵੀ ਭੈਣਾਂ ਦਾ ਭਰਾ ਨਹੀਂ ਆ, ਭੈਣਾਂ ਫਿਰ ਬਾਹਰ ਦਰਵਾਜ਼ੇ ਵੱਲ ਵੇਖਦੀਆਂ ਹੋਈਆਂ ਵੀ ਰੱਖੜੀ ਕਿਹਨੂੰ ਬੰਨੀਏ। ਚਲੋ ਰੱਬ ਨੇ ਤੁਹਾਡੀ ਦਾਤ ਸੁਣੀ ਅਤੇ ਤੱਕ ਝੋਲੀ ਜਿਹੜਾ ਪੁੱਤ ਦੇ ਦਿੱਤਾ। ਉਸ ਤੋਂ ਬਾਅਦ ਭੈ ਭੈਣਾਂ ਨੂੰ ਭਰਾ ਮਿਲ ਗਿਆ ਅਤੇ ਤੁਹਾਨੂੰ ਪੁੱਤਰ ਮਿਲ ਗਿਆ। ਫਿਰ ਮਨ 'ਚ ਕਿੰਨੀ ਖੁਸ਼ੀ ਹੋਈ ਵੀ ਚਲੋ ਪਰਮਾਤਮਾ ਨੇ ਤੁਹਾਡੀ, ਸ੍ਰੀ ਗੁਰੂ ਰਾਮਦਾਸ ਨੇ ਸੁਣ ਲਈ ਆ, ਪੁੱਤਰ ਦੀ ਦਾਤ ਬਖਸ਼ੀ ਆ।
ਹਾਂਜੀ, ਇਹੋ ਹੀ ਭੈਣ ਭਰਾ ਭੈਣਾਂ ਵੀ ਤਰਲੇ ਮਤਲਬ ਇੱਦਾਂ ਗੁਰਦੁਆਰੇ ਜਾਂਦੀਆਂ, ਰੱਬ ਦੇ ਅੱਗੇ ਕਰਦੀਆਂ ਸਾਨੂੰ ਵੀਰ ਛੋਟਾ ਦੇਵੇ। ਇਹ ਵੀ ਉਹ ਵੀ ਸਾਲ ਬਾਅਦ ਮਤਲਬ ਦੋ ਸਾਲਾਂ ਬਾਅਦ ਮੁੜ ਕੇ ਹੋਇਆ ਬੱਚਾ ਸਾਡਾ ਮਤਲਬ। ਅਤੇ ਇਹਨੂੰ ਇਹ ਵੀ ਚੱਲ ਅਸੀਂ ਇਹੋ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਸਾਨੂੰ ਚੱਲ ਰੱਬ ਨੇ ਪੁੱਤ ਦਿੱਤਾ ਹੈ। ਹੁਣ ਪੋਤਰਾ ਸਾਨੂੰ ਇਹ ਨਹੀਂ ਪਤਾ ਇਹ ਬੱਚੇ ਦਾ ਮਤਲਬ ਵੀ ਆਹ ਨੁਕਸ ਪੈ ਜਾਣਾ, ਸਾਨੂੰ ਉਦੋਂ ਨਹੀਂ ਪਤਾ ਇਹ ਪੰਜਾਂ ਮਹੀਨਿਆਂ ਦਾ ਜਦੋਂ ਬੱਚੇ ਦੇ ਮਤਲਬ ਖੂਨ ਘੱਟ ਗਿਆ, ਇੱਕਦਮ ਹੀ ਦੋ ਗ੍ਰਾਮ ਰਹਿ ਗਿਆ ਖੂਨ ਬੱਚੇ ਦਾ। ਅਤੇ ਉਹ ਮੁੜ ਕੇ ਅਸੀਂ ਲੈ ਕੇ ਗਏ ਅਤੇ ਦੋ ਵਾਰੀ ਨੂੰ ਚੜ੍ਹਾਇਆ ਮੁੜ ਬਲੱਡ, ਅਤੇ ਉਦੋਂ ਸਾਨੂੰ ਡਾਕਟਰਾਂ ਨੇ ਦੱਸਿਆ ਕੱਖ ਵੀ ਤੁਹਾਡੇ ਬੱਚੇ ਦਾ ਆਹ ਨੁਕਸ ਆ। ਹੁਣ ਸਾਨੂੰ ਕੰਡੀਸ਼ਨ ਦਾ ਹੁਣ ਪਤਾ ਲੱਗਾ ਵੀ ਬੱਚੇ ਦਾ ਆਹ ਨੁਕਸ ਆ, ਮੰਨ ਲਓ ਵੀ ਰੈੱਡ ਸੈੱਲ ਆ ਜ਼ੀਰੋ ਹੈ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੱਚਾ ਵੇਖਣ ਨੂੰ ਭਾਵੇਂ ਸਿਹਤਮੰਦ ਆ, ਪਰ ਬੱਚੇ ਦਾ ਜਿਹੜਾ ਕਿ ਸਰੀਰ 'ਚ ਰੈੱਡ ਸੈੱਲ ਜਿਹੜਾ ਬਿਲਕੁਲ ਜ਼ੀਰੋ ਨੇ। ਅਤੇ ਤੁਹਾਡੇ ਗਾੜੀ ਪਿਤਾ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਉਸਦੇ ਪੁੱਤ ਦੇ ਇਲਾਜ ਵਾਸਤੇ ਦਾਨੀ ਸੱਜਣ, ਸਮਾਜ ਸੇਵੀ ਲੋਕ ਅੱਗੇ ਆਉਣ, ਕਿਉਂਕਿ ਡਾਕਟਰਾਂ ਵੱਲੋਂ ਚਾਲੀ ਲੱਖ ਦਾ ਜਿਹੜਾ ਇਲਾਜ ਦੱਸਿਆ ਵਾ, ਜਿਹੜਾ ਕਿ ਪਰਿਵਾਰ ਨਹੀਂ ਕਰ ਸਕਦਾ। ਤੁਸੀਂ ਘਰ ਦੇ ਹਾਲਾਤ ਦੇਖੇ ਨੇ, ਇੱਕ ਕਮਰਾ ਜਿਸ ਵਿੱਚ ਘਰ ਦੇ ਪੰਜ ਜੀ ਰਹਿੰਦੇ ਨੇ, ਇੱਕ ਰਸੋਈ ਆ ਜਿਹੜੀ ਕਿ ਨਾ ਮਾਤਰ ਆ।
ਘਰ 'ਚ ਗਰੀਬੀ ਬਹੁਤ ਆ, ਜਿਸ ਤੇ ਲਖਵਿੰਦਰ ਸਿੰਘ ਦੱਸ ਰਿਹਾ ਵੀ ਉਹ ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ, ਪਰ ਸਾਲ ਹੋ ਗਿਆ ਇਸ ਤਰ੍ਹਾਂ ਦੇ ਹਾਲਾਤ ਨੇ ਵੀ ਉਹ ਦਿਹਾੜੀ ਤੱਕ ਨਹੀਂ ਗਿਆ, ਕਿਉਂਕਿ ਬੱਚੇ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ। ਪਤਾ ਨਹੀਂ ਕਹਿੰਦਾ ਕਿਹੜੇ ਵੇਲੇ ਬੱਚੇ ਦੇ ਹਾਲਾਤ ਜਦੋਂ ਢਿੱਲੇ ਹੋ ਜਾਂਦੇ ਨੇ, ਉਹਨੂੰ ਲੈ ਕੇ ਸ਼ਹਿਰ ਜਾਣਾ ਪੈਂਦਾ Amritsar ਸਾਹਿਬ, ਜਿਹੜਾ ਕਿ ਕੱਕੜਾ ਪਿੰਡ ਤੋਂ ਚਾਲੀ ਕਿਲੋਮੀਟਰ ਦੂਰ ਆ Amritsar ਸਾਹਿਬ। ਅਤੇ ਬੜੇ ਹਾਲਾਤਾਂ ਵਿੱਚ ਕਹਿੰਦੇ ਰਾਤ ਦੇ ਕਈ ਵਾਰੀ ਇਹੋ ਜਿਹੀ ਹਾਲਤ ਹੋ ਜਾਂਦੀ ਆ ਵੀ ਕੋਈ ਚੀਜ਼ ਵੀ ਜਿਹੜੀ ਇੱਥੋਂ ਨਹੀਂ ਮਿਲਦੀ। ਅਤੇ ਮੈਨੂੰ ਇਹ ਦੱਸੋ ਵੀ ਰਿਸ਼ਤੇਦਾਰ ਭੈਣ ਭਰਾ ਵੱਲੋਂ ਫਿਰ ਕਦੀ ਮਦਦ ਕਿੰਨੀ ਕੀਤੀ ਗਈ ਤੁਹਾਡੇ ਵੱਲੋਂ?
ਜਿੰਨੇ ਕੁ ਜੋਗੇ ਭੈਣ ਭਰਾਵਾਂ ਨੇ ਤੁਹਾਨੂੰ ਪਤਾ ਮਦਦ ਕੀਤੀ ਸਾਡੀ ਜਿੰਨੇ ਕੁ ਆ, ਪਿੰਡ ਦੇ ਵੀ ਜਿੰਨੇ ਕੀਤੇ ਆ। ਹੁਣ ਤੁਹਾਨੂੰ ਪਤਾ ਕੋਈ ਵੀ ਸਾਥ ਤੁਹਾਨੂੰ ਪਤਾ ਦਿੰਦਾ ਵੀ ਇੰਨਾ ਖਰਚਾ ਬੱਚੇ ਦਾ ਸੁਣ ਕੇ ਕੋਈ ਵੀ ਨਹੀਂ ਤੁਹਾਨੂੰ ਪਤਾ ਭੈਣ ਭਰਾ ਵੀ ਨਹੀਂ ਸਾਥ ਦਿੰਦੇ ਇੰਨਾ। ਬਾਕੀ ਜਿੰਨੀ ਵੀ ਹੈਲਪ ਉਹਨਾਂ ਅੱਗੇ ਕੀਤੀ, ਚਲੋ ਅਸੀਂ ਇੰਨੇ ਵੀ ਇੰਨੇ ਸ਼ੁਕਰਗੁਜ਼ਾਰ ਉਹਨਾਂ ਦੇ। ਵੀ ਪਿੰਡ ਵਾਲਿਆਂ ਦੇ ਵੀ ਇੰਨਾ ਬੜਾ ਧੰਨਵਾਦ ਕਰਦੇ ਵੀ ਜਿੰਨੀ ਉਹਨਾਂ ਹੈਲਪ ਕੀਤੀ ਅੱਗੇ ਵੀ ਕਰਤੀ, ਦੋ ਤਿੰਨ ਵਾਰੀ ਉਹਨਾਂ ਕਰਤੀ ਜੋ ਇਹਨਾਂ ਵੀ ਇਹ ਵੀ ਕਿਰਾਇਆ ਭਾੜਾ ਵੀ ਦਿੰਦੇ ਰਹੇ। ਹੁਣ ਵੀ ਜਦੋਂ ਜਾਂਦੇ ਹਾਂ, ਹੁਣ ਵੀ ਪਰਸੋਂ ਵੀ ਆਏ ਹਾਂ, ਮੁੜ Amritsar ਖੜ੍ਹਿਆ ਇਹਨੂੰ ਉੱਥੇ ਵੱਲੇ ਖੜ੍ਹਿਆ ਸੀ ਡੀ ਐਮ ਸੀ। ਉੱਥੇ ਮੈਡਮ ਕਹਿੰਦੀ ਵੀ ਇਹ ਮੈਡਮ ਨੇ ਸੱਦਿਆ ਸਾਨੂੰ ਵੀ ਇਹ ਮਤਲਬ ਬੱਚੇ ਦਾ ਜਿੰਨਾ ਵੀ ਆਪਣਾ ਤੁਹਾਡਾ ਹੱਲ ਹੁੰਦਾ ਕਰਵਾ ਲਓ ਬੱਚੇ ਦਾ, ਵੀ ਬਹੁਤ ਸੀਰੀਅਸ ਬੱਚਾ ਤੁਹਾਡਾ ਜੋ, ਵੀ ਇਹ ਰੈੱਡ ਸੈੱਲ ਆ, ਜ਼ੀਰੋ ਆ, ਵੀ ਕੁਛ ਵੀ ਹੋ ਸਕਦਾ ਜੇ ਤੁਹਾਨੂੰ।
ਤੇ ਮੈਨੂੰ ਇਸ ਤੋਂ ਵੀ ਲਖਵਿੰਦਰ, ਜਦੋਂ ਰਾਤ ਬਰਾਤੇ ਇਹਨੂੰ ਢਿੱਲ ਮੱਠ ਹੁੰਦੀ ਆ, ਫਿਰ ਸਰੀਰ 'ਚ ਹੁੰਦਾ ਕੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਰੈੱਡ ਸੈੱਲ ਘੱਟ ਜਾਂਦੇ ਨੇ ਦੋ ਪਰਸੈਂਟ, ਜਿਵੇਂ ਤੁਸੀਂ ਦੱਸਿਆ ਵੀ ਰਹਿ ਜਾਂਦੇ ਸਰੀਰ 'ਚ ਖੂਨ ਜਿਹੜਾ ਰਹਿ ਜਾਂਦਾ, ਤੇ ਹੁੰਦਾ ਕੀ ਹੈ ਬੱਚੇ ਨੂੰ, ਫਿਰ ਕੀ ਹਾਲਾਤ ਹੁੰਦੇ ਬੱਚੇ ਦੇ?
ਬੱਚੇ ਦੇ ਇਹੋ ਹੀ ਮਤਲਬ ਡਿੱਗਦੇ ਜਾਂਦਾ, ਮਤਲਬ ਬੈੱਡ 'ਤੇ ਲੰਮਾ ਪੈ ਜਾਂਦਾ, ਮੰਨ ਲਓ ਵੀ ਉੱਠਿਆ ਨਹੀਂ ਜਾਂਦਾ। ਮੰਨ ਲਓ ਮੈਨੂੰ ਕਹੂ ਚੁੱਕ ਲਾ ਪਾਪਾ, ਕਦੀ ਇੱਦਾਂ ਕਰ ਲਓ, ਤਾਂ ਅਸੀਂ ਰਾਤ ਦੇ ਵੀ ਰੋਂਦੇ ਰਹੀਦਾ, ਮੰਨ ਲਓ ਵੀ ਬੱਚੇ ਨੂੰ ਵੇਖ ਕੇ ਵੀ ਕਿੱਦਾਂ ਤੁਰੀਏ, ਕਿੱਦਾਂ ਲੈ ਕੇ ਜਾਈਏ ਇਹਨੂੰ ਬੱਚੇ ਨੂੰ। ਅਤੇ ਇਹੋ ਹੀ ਅਸੀਂ ਕਰਦੇ ਹਾਂ, ਮਤਲਬ ਜਿੰਨਾ ਵੀ ਹੋ ਸਕਦਾ ਬੱਚੇ ਦਾ ਇਲਾਜ ਕਰਵਾਇਆ ਜਾਵੇ ਸਾਡੇ ਨਾਲ।
ਡਾਕਟਰਾਂ ਵੱਲੋਂ ਕੀ ਦੱਸਿਆ ਗਿਆ ਵਾ?
ਡਾਕਟਰਾਂ ਨੇ ਇਹੋ ਦੱਸਿਆ ਵੀ ਚਾਲੀ ਲੱਖ ਰੁਪਈਆ ਦੱਸਿਆ ਜੋ। ਅਸੀਂ ਡੀ ਐਮ ਸੀ ਗਏ ਹਾਂ ਲੁਧਿਆਣੇ ਵੱਲ, ਅਤੇ ਉਹਨਾਂ ਨੇ ਕਿਹਾ ਵੀ ਇਹਦਾ ਜਿੰਨਾ ਵੀ ਆਪਣਾ ਬੱਚੇ ਦਾ ਖਰਚਾ ਤੁਸੀਂ ਚੁੱਕ ਲਓ ਅਤੇ ਇਹ ਵੀ ਤੁਹਾਡੀ ਜਾਨ ਬੱਚੇ ਦੀ ਬਚ ਜੂਗੀ।
ਕੀ ਲੱਗਦਾ ਤੁਸੀਂ ਚਾਲੀ ਲੱਖ ਰੁਪਇਆ ਖਰਚ ਸਕਦੇ ਹੋ, ਬੱਚੇ ਦਾ ਇਲਾਜ ਕਰਾ ਸਕਦੇ ਹੋ?
ਨਹੀਂ, ਅਸੀਂ ਨਹੀਂ ਕਰ ਸਕਦੇ, ਤੁਹਾਨੂੰ ਪਤਾ ਅਸੀਂ ਕਿੱਥੋਂ ਅੱਗੇ ਗਹਿਣਾ ਗੱਟਾ ਜੋ ਭੈਣ ਭਰਾਵਾਂ ਦੇ ਪਿੱਛੇ ਪਿੰਡ ਵੱਲੋਂ ਜਿੰਨੀ ਸਾਡੀ ਹੈਲਪ ਹੋਈ ਕਰ ਚੁੱਕੇ ਹਾਂ। ਹੁਣ ਇਹੋ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜਿੰਨੀ ਵੀ ਹੈਲਪ ਕੀਤੀ ਜਾਂਦੀ ਹੈ ਬੱਚੇ ਦੀ ਕਰਵਾ ਦਿਓ। ਸਾਨੂੰ ਇਹ ਨਹੀਂ ਸਾਨੂੰ ਪੈਸਾ ਚਾਹੀਦਾ, ਸਾਡੇ ਬੱਚੇ ਦਾ ਇਲਾਜ ਚਾਹੀਦਾ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲਖਵਿੰਦਰ ਦਾ ਕਹਿਣਾ ਵੀ ਉਹਨਾਂ ਨੂੰ ਪੈਸਾ ਨਹੀਂ ਚਾਹੀਦਾ, ਉਹਨਾਂ ਨੂੰ ਪੁੱਤ ਦਾ ਇਲਾਜ ਚਾਹੀਦਾ ਵਾ। ਇਸ ਕਰਕੇ ਸਮਾਜ ਸੇਵੀ ਜਿਹੜੇ ਸੱਜਣ ਨੇ ਉਹਨਾਂ ਅਗਾੜੀ ਅਪੀਲ ਕੀਤੀ ਆ ਐਨ ਆਰ ਆਈ ਵੀਰਾਂ ਅਗਾੜੀ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਜੋ ਕਿ ਭੈਣਾਂ ਦਾ ਭਰਾ ਅਤੇ ਜਿਹੜਾ ਬਾਪ ਦਾ ਪੁੱਤ ਆ ਉਹ ਬਚ ਸਕੇ, ਕਿਉਂਕਿ ਧੀਆਂ ਪੁੱਤਰਾਂ ਵਾਸਤੇ ਬੰਦੇ ਨੂੰ ਬੜੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ ਅਤੇ ਪਤਾ ਨਹੀਂ ਹੁੰਦਾ ਰੱਬ ਨੇ ਕਿਹੜੇ ਹਾਲਾਤਾਂ ਲਿਆ ਸੀ। ਪਰਮਾਤਮਾ ਨੇ ਬੜੀ ਕਿਰਪਾ ਕੀਤੀ ਸੀ, ਹੱਸਦਾ ਵਸਦਾ ਪਰਿਵਾਰ ਸੀ, ਪਰ ਪਤਾ ਨਹੀਂ ਦੁੱਖਾਂ ਦਾ ਪਹਾੜ ਟੁੱਟ ਗਿਆ ਲਖਵਿੰਦਰ ਤੇ। ਨਹੀਂ ਤੇ ਦਿਹਾੜੀ ਕਰਦਾ ਸੀ, ਆਪਣੇ ਪਰਿਵਾਰ 'ਚ ਬਹੁਤ ਖੁਸ਼ ਸੀ, ਪਰ ਪਤਾ ਨਹੀਂ ਇਹ ਜਿਹੜਾ ਦੁੱਖ ਆ ਕਿੱਥੋਂ ਲਖਵਿੰਦਰ ਦੇ ਹਿੱਸੇ ਆ ਗਿਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਕੀ ਕਰਦੇ ਹਾਲਾਤ ਨੇ। ਅਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ Amritsar ਦੇ ਪਿੰਡ ਕੱਕੜਾਂ ਦੀਆਂ, ਜਿਹੜਾ ਕਿ ਰਾਣੀਆਂ ਬਾਰਡਰ ਬਿਲਕੁਲ ਬਾਰਡਰ ਦੇ ਕਰੀਬ ਆ, ਬਾਹਰ ਪਾਕਿਸਤਾਨ ਅਗਲੇ ਪਾਸੇ ਲੱਗਦਾ, ਬਿਲਕੁਲ ਪਛੜਾ ਪਿੰਡ ਕਹਿ ਸਕਦਾ। ਪਰ ਪਿੰਡ ਵਾਸੀਆਂ ਦੀ ਬੜੀ ਹਿੰਮਤ ਕਵਾਂਗੇ, ਪਿੰਡ ਵਾਸੀਆਂ ਨੇ ਵੀ ਬੜੀ ਮਦਦ ਕੀਤੀ ਇਸ ਪਰਿਵਾਰ ਦੀ, ਵੱਧ ਚੜ੍ਹ ਕੇ ਮਦਦ ਕੀਤੀ ਆ। ਅਸੀਂ ਵੀ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਜਿਹੇ ਪਿੰਡ 'ਚ ਕੋਈ ਵੀ ਮਾੜਾ ਬੰਦਾ ਹੁੰਦਾ ਤੇ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ। ਅਸੀਂ ਦੇਖਦੇ ਕਿ ਜ਼ਿਆਦਾਤਰ ਪਿੰਡਾਂ ਦੇ ਲੋਕ ਇਸ ਤਰ੍ਹਾਂ ਮਦਦ ਨਹੀਂ ਕਰਦੇ, ਪਰ ਲਖਵਿੰਦਰ ਦਾ ਕਹਿਣਾ ਵੀ ਪਿੰਡ ਵਾਸੀਆਂ ਨੇ ਵੀ ਬਹੁਤ ਮਦਦ ਕੀਤੀ ਪਰਿਵਾਰ ਦੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤਸਵੀਰਾਂ ਨੇ ਅ, ਪਿੰਡ ਕੱਕੜ ਦੀਆਂ ਤੇ ਘਰ ਦੇ ਤੁਹਾਨੂੰ ਹਾਲਾਤ ਵੀ ਦਿਖਾਏ ਨੇ। ਤੁਸੀਂ ਤਸਵੀਰ ਸਕਦੇ ਹੋ ਤਸਵੀਰਾਂ ਵਿੱਚ ਕੀ ਹਾਲਾਤ ਨੇ। ਲਖਵਿੰਦਰ ਦੀ ਮਾਤਾ ਜੀ, ਜਿਹੜੇ ਕਿ ਗੁਰਵਿੰਦਰ ਦੀ ਦਾਦੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦਾਦੀ ਨੂੰ ਕਹਿੰਦੇ ਵੀ ਬਹੁਤ ਪਿਆਰ ਹੁੰਦਾ ਪੁੱਤ ਪੋਤਰਿਆਂ ਨਾਲ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੋਤਰੇ ਨੂੰ ਦੁੱਖ ਲੱਗ ਗਿਆ, ਕਿੰਨਾ ਕੁ ਮਾਂ ਖਾਸ ਕੇ ਦਾਦੀ ਵਾਸਤੇ ਕਿੰਨਾ ਕੁ ਦੁੱਖ ਹੈ ਚੀਜ਼ ਦਾ?
ਮੈਂ ਤਾਂ ਬੜੀ ਮੁਸ਼ਕਲ ਇਹਨਾਂ ਨੂੰ ਲੈ ਕੇ ਦਿੱਤੇ ਸੀ, ਰੱਬ ਕੋਲੋਂ ਮੰਗ ਕੇ ਵੀ ਚਲੋ ਰੱਬਾ ਦੋ ਦੋ ਧੀਆਂ ਦਿੱਤੀਆਂ, ਇੱਕ ਇੱਕ ਪੁੱਤ ਦਿੱਤਾ, ਸ਼ੁਕਰ ਕੀਤਾ।
ਹੂੰ ਹੂੰ ਹੂੰ
ਪਰ ਹੁਣ ਇਹ ਸੁਣ ਕੇ, ਇਹ ਵੇਖ ਕੇ ਤੇ ਬਹੁਤ ਦੁੱਖ ਆਉਣ ਡਿਆ ਵੀ ਕੀ ਕਰਾਂਗੇ।
ਹੂੰ
ਛੇਆਂ ਸਾਲਾਂ ਦਾ ਪੁੱਤ ਪਲਿਆ, ਜੇ ਇਹਨੂੰ ਕੁਛ ਹੋ ਗਿਆ ਤਾਂ ਅਸੀਂ ਕਾਹੇ ਜੋਗੇ ਨਹੀਂ ਰਹਾਂਗੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਦਾਦੀ ਦੇ ਅੱਖਾਂ ਵਿੱਚ ਅੱਥਰੂ ਨੇ, ਕਿਉਂਕਿ ਅ, ਕਹਿੰਦੇ ਨੇ ਵੀ ਮੂਲ ਨਾਲੋਂ ਵਿਆਜ ਪਿਆਰਾ। ਹਮੇਸ਼ਾ ਦਾਦੀ ਨੂੰ ਪੁੱਤ ਪੋਤਰੇ, ਦੋਤੇ ਦੋਤਰੀਆਂ ਬਹੁਤ ਪਿਆਰੇ ਹੁੰਦੇ ਨੇ। ਪਹਿਲੋਂ ਆਪਣਾ ਬੱਚੇ ਪਾਲ ਪੋਸ ਕੇ ਵੱਡਾ ਕੀਤੇ ਨੇ, ਹੁਣ ਗਾਂਹ ਬੱਚਿਆਂ ਦੇ ਬੱਚੇ ਪਾਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦਾਦੀ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ, ਅੱਖਾਂ 'ਚ ਅੱਥਰੂ ਨੇ। ਜਦੋਂ ਮਾਤਾ ਜੀ ਹੋਇਆ ਸੀ ਇਹ, ਕਿੰਨੀ ਕੁ ਖੁਸ਼ੀ ਮਨਾਈ ਸੀ, ਕਿੰਨੇ ਕੁ ਲੱਡੂ ਵੰਡੇ ਸੀ?
ਖੁਸ਼ੀ ਤੇ ਬਹੁਤ ਸੀ, ਪਰ ਗਰੀਬੀ ਮੇਰੇ ਤੇ ਪਹਿਲੇ ਦਿਨ ਤੋਂ ਹੀ, ਤੇ ਸ਼ੁਕਰ ਕੀਤਾ ਸੀ ਚਲੋ ਮੇਰੇ ਪੁੱਤਾਂ ਦੇ ਕੋਲ ਵੀ ਇੱਕ ਇੱਕ ਪੁੱਤ ਆ, ਇੱਕ ਇੱਕ ਕੁੱਲਾ, ਰੱਬਾ ਤੂੰ ਇੰਨੇ ਜੇ ਇਹਨਾਂ ਨੂੰ ਇੱਜ਼ਤ ਦੀ ਰੋਟੀ ਦੇਈ ਜੇ।
ਹੂੰ ਹੂੰ
ਤੇ ਪਰ ਰੱਬ ਪਤਾ ਨਹੀਂ ਹੁਣ ਕਿਹੜੇ ਰੰਗਾਂ 'ਚ ਖੁਸ਼ ਆ,
ਹੂੰ
ਇਹ ਕੋਈ ਸਮਝ ਨਹੀਂ ਆਉਣ ਡਈ ਹੁਣ।
ਤੇ ਮੈਨੂੰ ਇਸ ਤੋਂ ਵੀ ਜਦੋਂ ਅ, ਹਾਲਾਤ ਇਹਦੇ ਠੀਕ ਨਹੀਂ ਹੁੰਦੇ ਗੁਰਬੰਦਾ, ਜਦੋਂ ਰਾਤ ਤੜਫਦਾ ਵਾ ਮੰਨ ਲਓ ਕਿਸੇ ਦਰਦ ਕਰਕੇ, ਉਦੋਂ ਫਿਰ ਸਾਰੇ ਪਰਿਵਾਰ ਦੇ ਕੀ ਹਾਲਾਤ ਹੁੰਦੇ ਨੇ, ਤੇ ਖਾਸ ਕਰਕੇ ਦਾਦੀ ਨੂੰ ਕਿੰਨਾ ਕੀ ਦੁੱਖ ਹੁੰਦਾ ਵਾ?
ਫਿਰ ਇਹਨਾਂ ਨੂੰ ਹੌਸਲਾ ਦਈਦਾ, ਜੇ ਆਪ ਵੀ ਇਸ ਤਰ੍ਹਾਂ ਕਰਾਂਗੇ ਤਾਂ ਫਿਰ ਇਹ ਵੀ ਡੁੱਲ ਜਾਣਗੇ।
ਹੂੰ
ਆਪ ਇਹਨਾਂ ਨੂੰ ਆਖੀਦਾ ਨਹੀਂ ਪੁੱਤ ਕੋਈ ਗੱਲ ਨਹੀਂ, ਉਹ ਰੱਬ ਦੀ ਜੇ ਨਿਗਾਹ ਸਵੱਲੀ ਹੋਵੇ ਤੇ ਉਹ ਸਾਰੇ ਕੰਮ ਕਰ ਸਕਦਾ।
ਹੂੰ ਤੇ ਮੈਨੂੰ ਇਸ ਤੋਂ ਮਾਤਾ ਇਸੇ ਦੇਖਿਆ ਘਰ 'ਚ ਗਰੀਬੀ ਬੜੀ ਹੈ, ਬਹੁਤੇ ਹਾਲਾਤ ਵਧੀਆ ਨਹੀਂ ਆ, ਇੱਕੋ ਕਮਰਾ ਰਹਿ ਰਿਹਾ ਵਾ।
ਗਰੀਬੀ ਮੇਰੇ ਪਹਿਲੇ ਦਿਨ ਤੋਂ ਬੜੀ ਗਰੀਬੀ ਮੇਰੇ, ਪਰ ਹੁਣ ਵੀ ਇਹ ਬੱਚੇ ਮੇਰੇ ਨੇਕ ਨੇ ਦੋਵੇਂ, ਮਿਹਨਤ ਕਰਦੇ ਆ, ਆਪਣੇ ਘਰ ਆਉਂਦੇ ਨੇ, ਕਮਾਈ ਕਰਦੇ।
ਹੂੰ
ਇਹ ਨਹੀਂ ਕਿਤੇ ਮਾੜੀ ਕਿਤੇ ਬਹਿਣਾ ਹੀ ਨਹੀਂ ਬਹਿਣਾ, ਆਪਣੇ ਘਰੇ ਰਹਿੰਦੇ ਨੇ।
ਹੂੰ
ਜਿਹੜੀ ਰੋਟੀ ਮਾੜੀ ਚੰਗੀ ਜਿਹੋ ਜਿਹੀ ਚਾਰ ਨਾਲ ਮਿਲੀ, ਜਿਸ ਤਰ੍ਹਾਂ ਮਿਲੀ ਹੈ, ਘਰੇ ਖਾਂਦੇ, ਆਪਣਾ ਗੁਜ਼ਾਰਾ ਕਰਦੇ ਆ। ਕੋਈ ਨਸ਼ਾ ਨਹੀਂ ਕਰਨਾ ਕਿਸੇ ਨੇ, ਕੁਛ ਨਹੀਂ।
ਤੇ ਮੈਨੂੰ ਇਸ ਤੋਂ ਮਾਤਾ ਜੀ ਕਦੀ ਕੋਈ ਰੱਬ ਨਾਲ ਵੀ ਕਦੀ ਨਾਰਾਜ਼ਗੀ ਹੁੰਦੀ ਆ, ਪਰਮਾਤਮਾ ਨਾਲ, ਵੀ ਰੱਬਾ ਜੇਕਰ ਜੀ ਦਿੱਤਾ ਸੀ ਤੇ ਚੰਗੀ ਤਰ੍ਹਾਂ ਤੰਦਰੁਸਤ ਹੁੰਦਾ, ਹੱਸਦਾ ਵੱਸਦਾ ਪਰਿਵਾਰ ਸੀ, ਕਿ ਲੱਗਦਾ ਨਹੀਂ ਪਰਿਵਾਰ ਨੂੰ ਕਿਤੇ ਨਜ਼ਰ ਲੱਗ ਗਈ ਕਿਸੇ ਦੀ?
ਇਹ ਤੇ ਹੁਣ ਰੱਬ ਹੀ ਜਾਣਦਾ ਵੀਰ ਵੀ ਕੀ ਉਹ ਕਿਹੜੇ ਰੰਗਾਂ 'ਚ ਉਹ ਖੁਸ਼ ਆ, ਕਿ ਜਾਂ ਉਹ ਗਰੀਬੀ ਮੇਰੀ ਦੂਰ ਕਰਨੀ ਚਾਹੁੰਦਾ ਕਿ ਜਾਂ ਮੈਨੂੰ ਇਹ ਖਤਮ ਹੀ ਕਰਨਾ ਚਾਹੁੰਦਾ।
ਹੂੰ ਹੂੰ
ਜੇ ਇਹ ਰਾਜੀ ਹੋ ਜੂ ਤਾਂ ਸਾਡੀ ਕੋਈ ਚਾਰ ਸਾਲ ਜ਼ਿੰਦਗੀ ਵੱਧ ਜਾਏਗੀ, ਤੇ ਜੇ ਇਹਨੂੰ ਕੁਛ ਹੋ ਗਿਆ ਤਾਂ ਅਸੀਂ ਤੇ ਜਿਉਂਦੇ ਪਹਿਲੋਂ ਹੀ ਮਰੇ।
ਹੂੰ ਹੂੰ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਦਾਦੀ ਦਾ ਕਹਿਣਾ ਵੀ ਜੇਕਰ ਪੋਤਰੇ ਨੂੰ ਕੁਛ ਹੋ ਜਾਂਦਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਗੁਰਵਿੰਦਰ ਦੀ ਉਮਰ ਲੰਮੀ ਕਰੇ, ਕਿਉਂਕਿ ਦਾਦੀ ਦਾ ਕਹਿਣਾ ਵੀ ਪੁੱਤ ਪੋਤਰਿਆਂ ਕਰਕੇ ਜਿਹੜੀ ਆ ਉਮਰ ਲੰਮੀ ਹੁੰਦੀ ਆ। ਜੇਕਰ ਰੱਬ ਨਾ ਕਰੇ ਕੁਛ ਹੋ ਜਾਂਦਾ ਤੇ ਜਿੰਦੇ ਜੀ ਖਤਮ ਹੋ ਜਾਣਗੇ, ਕਿਉਂਕਿ ਉਮਰ ਘੱਟ ਜਾਂਦੀ ਆ, ਕਿਉਂਕਿ ਦੁੱਖ ਨਹੀਂ ਦੇਖਿਆ ਜਾਂਦਾ, ਪੁੱਤ ਦਾ ਦੁੱਖ ਨਹੀਂ ਦੇਖਿਆ ਜਾਂਦਾ, ਪੁੱਤ ਗਾਂਹ ਗਾਂਹ ਪੁੱਤ ਦਾ ਦੁੱਖ ਨਹੀਂ ਦੇਖਿਆ ਜਾਂਦਾ। ਕੀ ਹਾਲਾਤ ਨੇ, ਅੱਜ ਸਾਰਾ ਪਰਿਵਾਰ ਜਿਹੜਾ ਗਮੀ ਵਿੱਚ ਹੀ ਆ। ਤੇ ਮਾਤਾ ਜੀ, ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਨੇ, ਕੀ ਅਪੀਲ ਕਰਨਾ ਚਾਹੋਗੇ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੋਗੇ?
ਇਹ ਪੁੱਤਰ ਦਾ ਇਲਾਜ ਮੇਰੇ ਪੋਤਰੇ ਦਾ ਕਰਾ ਦੇਣ, ਇਹ ਠੀਕ ਹੋ ਜਾਵੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਹੂੰ ਹੂੰ
ਇਹ ਜਿੰਨੇ ਵੀ ਹੋ ਸਕਦੀ ਦਾਨੀ ਸੱਜਣਾ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਅਰਦਾਸਾਂ ਕਰਨ ਵੀ ਇਹਦੀ ਰੱਬਾ ਉਮਰ ਲੰਮੀ ਕਰ, ਤੰਦਰੁਸਤੀ ਇਹਨੂੰ ਦੇ ਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਮਾਤਾ ਜੀ ਦਾ ਕਹਿਣਾ ਵੀ ਗੁਰਵਿੰਦਰ ਵਾਸਤੇ ਅਰਦਾਸਾਂ ਕਰਿਓ ਵੀ ਕਿਸੇ ਭੈਣ ਦਾ ਭਰਾ ਜਿਹੜਾ ਉਹ ਠੀਕ ਹੋ ਸਕੇ, ਬਾਪ ਦਾ ਪੁੱਤ ਠੀਕ ਹੋ ਸਕੇ ਤੇ ਦਾਦੀ ਦਾ ਪੋਤਰਾ ਠੀਕ ਹੋ ਸਕੇ। ਹੋਰ ਨਹੀਂ ਕੁਛ ਤੇ ਅਰਦਾਸਾਂ ਜ਼ਰੂਰ ਕਰਿਓ, ਪਰਮਾਤਮਾ ਇਸ ਗੁਰਵਿੰਦਰ ਦੀ ਉਮਰ ਲੰਮੀ ਕਰੇ। ਕਿਉਂਕਿ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਆਪਣੇ ਬਾਪ ਦੀ ਬੁੱਕਲ 'ਚ ਬੈਠਾ ਵਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਾਪ ਦੀ ਬੁੱਕਲ 'ਚ ਕਹਿੰਦੇ ਹਮੇਸ਼ਾ ਪੁੱਤ ਨੂੰ ਨਿੱਘ ਮਿਲਦਾ। ਬਿਲਕੁਲ ਇਹ ਤਸਵੀਰਾਂ ਭਾਵੁਕ ਕਰਨ ਵਾਲੀਆਂ ਨੇ, ਕਿਸ ਤਰ੍ਹਾਂ ਆਪਣੇ ਬਾਪ ਦੇ ਬੁੱਕਲ 'ਚ ਬੈਠਾ, ਕਿਉਂਕਿ ਕਹਿੰਦੇ ਜਦੋਂ ਬਾਪ ਦਾ ਹੱਥ ਸਿਰ 'ਤੇ ਹੁੰਦਾ ਨਾ ਤੇ ਬੰਦੇ ਨੂੰ, ਬੱਚੇ ਨੂੰ ਕੋਈ ਵੀ ਦੁੱਖ ਨਹੀਂ ਲੱਗਦਾ, ਕਿਸੇ ਚੀਜ਼ ਦਾ ਡਰ ਨਹੀਂ ਲੱਗਦਾ, ਕਿਉਂਕਿ ਉਹਨੂੰ ਪਤਾ ਮੇਰਾ ਬਾਪ ਸਿਰ 'ਤੇ ਆ। ਇਸ ਕਰਕੇ ਦਾਨੀ ਸੱਜਣਾਂ ਨੂੰ ਅਪੀਲ ਆ, ਜਿਸ ਤਰ੍ਹਾਂ ਪਰਿਵਾਰ ਨੇ, ਦਾਦੀ ਨੇ, ਉਹਦੇ ਪਿਤਾ ਨੇ ਤੁਹਾਡੀ ਅਗਾੜੀ ਅਰਜ਼ ਕੀਤੀ ਆ ਵੀ ਵੱਧ ਤੋਂ ਵੱਧ ਸਪੋਰਟ ਕਰਿਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਮਦਦ ਨਹੀਂ ਕਰ ਸਕਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਲਖਵਿੰਦਰ ਦੇ ਪੁੱਤਰ ਗੁਰਵਿੰਦਰ ਦਾ ਇਲਾਜ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਡਾਕਟਰ ਗੁਰਪ੍ਰਤਾਪ ਸਿੰਘ, ਜਿਹੜੇ ਕਿ ਸਾਨੂੰ ਅੱਜ ਸਪੈਸ਼ਲ ਇਸ ਪਿੰਡ ਵਾਸਤੇ ਲੈ ਕੇ ਆਏ ਨੇ। ਡਾਕਟਰ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਅੱਜ ਪਰਿਵਾਰ ਦੇ ਨਾਲ ਮਿਲਾਇਆ, ਕਿਉਂਕਿ ਬਾਰਡਰ ਤੇ ਬਹੁਤ ਦੂਰ ਪਿੰਡ ਆ, ਸ਼ਾਇਦ ਅਸੀਂ ਨਹੀਂ ਸੀ ਪਹੁੰਚ ਸਕਦੇ, ਪਰ ਚਲੋ ਤੁਸੀਂ ਸਾਨੂੰ ਲੈ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪਰਿਵਾਰ ਬਾਰੇ ਕਿਸ ਤਰ੍ਹਾਂ ਪਤਾ ਲੱਗਾ ਵੀ ਹਾਲਾਤ ਇਸ ਤਰ੍ਹਾਂ ਦੇ ਪਰਿਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਤਾਂ ਤੁਹਾਡਾ ਇਹ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ, ਤੁਸੀਂ ਬਹੁਤ ਲੋਕਾਂ ਦੀ ਹੈਲਪ ਕਰਦੇ ਜੇ। ਮਤਲਬ ਇੱਕ ਹੈਲਪ ਹੀ ਹੁੰਦੀ ਹੈ ਜਦੋਂ ਤੁਸੀਂ ਕਿਸੇ ਲੋੜਵੰਦ ਪਰਿਵਾਰ ਦੀ ਕੋਈ ਵੀਡੀਓ ਪਾਉਂਦੇ ਨਾ, ਸਭ ਤੋਂ ਵੱਡੀ ਹੈਲਪ ਤੁਸੀਂ ਕਰਦੇ ਜੇ। ਅਤੇ ਪਰਿਵਾਰ ਸਾਡੇ ਪਿੰਡ ਦਾ ਆ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਪਤਾ ਲੱਗ ਜਾਂਦਾ ਕਿ ਪਿੰਡ ਦੇ ਕੀ ਕੀ ਪ੍ਰੋਬਲਮ ਹੈਗੀ। ਆਪਾਂ ਜਿੰਨੇ ਵੀ ਜੋਗੇ ਹੈਗੇ ਆ ਲੋੜਵੰਦ ਪਰਿਵਾਰਾਂ ਦੀ ਇੱਥੇ ਹੈਲਪ ਕਰੀਦੀ ਆ। ਅਤੇ ਵੀਰ ਮੇਰੇ ਕੋਲ ਦੁਕਾਨ 'ਤੇ ਆਇਆ ਕਿ ਆਹ ਗੱਲ ਹੈਗੀ ਆ, ਅਤੇ ਇਸ ਵੀਰ ਦੀ ਫਿਰ ਮਤਲਬ ਜਿੱਦਾਂ ਵੀ ਹੋ ਸਕੇ ਆਪਾਂ ਜਿੱਦਾਂ ਮਤਲਬ ਇਹਨੇ ਕਿਹਾ ਕਿ ਮੈਨੂੰ ਬੱਚੇ ਦੇ ਨਾ ਰੈੱਡ ਸੈੱਲ ਜਿਹੜੇ ਹੁੰਦੇ ਉਹ ਡਾਊਨ ਹੋਏ ਆ, ਬਿਲਕੁਲ ਨਹੀਂ ਹੈਗੇ, ਅਤੇ ਸਾਡਾ ਹੈਲਪ ਕੀਤੀ ਜਾਵੇ। ਫਿਰ ਮੈਂ ਆਪਣੇ ਪਿੰਡ ਵਾਲੇ ਗਰੁੱਪ ਦੇ ਵਿੱਚ ਪਾਈ, ਫਿਰ ਮੈਂ ਪਿੰਡ ਵਾਲੇ ਗਰੁੱਪ ਦੇ ਵਿੱਚ ਪਾਈ ਵੀਡੀਓ, ਅਤੇ ਉਹਦੇ ਵਿੱਚ ਫਿਰ ਪਿੰਡ ਵਾਲਿਆਂ ਬਹੁਤ ਸਹਿਯੋਗ ਦਿੱਤਾ, ਜਿੰਨਾ ਵੀ ਹੋ ਸਕਦਾ ਉਹ ਸਹਿਯੋਗ ਦਿੱਤਾ ਉਹਨਾਂ ਕੀ, ਜਿੰਨੇ ਵੀ ਕੋਈ ਨੇ ਦਸ ਕੇ ਸੌ, ਕਿਸੇ ਨੇ ਪੰਜਾਹ, ਕਿਸੇ ਹਜ਼ਾਰ, ਕੋਈ ਦਸ ਹਜ਼ਾਰ, ਜਿੰਨੀ ਵੀ ਹੋ ਸਕੀ ਇਹਦੀ ਹੈਲਪ ਕੀਤੀ ਆ। ਅਤੇ ਬਾਕੀ ਪਰਿਵਾਰ ਬਹੁਤ ਲੋ ਲੋੜਵੰਦ ਹੈਗਾ, ਤੁਸੀਂ ਘਰ ਦੇ ਹਾਲਾਤ ਸਾਰੇ ਵੇਖ ਲਏ ਆ। ਅਤੇ ਬਾਰਡਰ ਦੇ ਪਿੰਡ ਹੈਗਾ, ਇੱਥੇ ਦੇ ਕੋਈ ਸਿਹਤ ਸਹੂਲਤ ਨਹੀਂ ਹੈਗੀ, ਬਹੁਤ ਮਾੜਾ ਹਾਲ ਆ, ਘਰ ਔਖਾ ਹੋ ਜਾਂਦਾ। ਜੇ ਕੋਈ ਹੁਣ ਅਸੀਂ ਕੋਈ ਐਮਰਜੈਂਸੀ ਆਉਂਦੀ ਨਾ, ਸਾਨੂੰ ਪੈਂਤੀ ਚਾਲੀ ਕਿਲੋਮੀਟਰ Amritsar ਜਾਣਾ ਪੈਂਦਾ। ਅਤੇ ਬਹੁਤ ਲੋੜਵੰਦ ਪਰਿਵਾਰ ਆ। ਮੈਂ ਤਾਂ ਸਾਰੇ ਵੀਰਾਂ ਨੂੰ ਇਹੋ ਅਪੀਲ ਕਰੂੰਗਾ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ। ਆਪਾਂ ਨੂੰ ਇਹ ਨਹੀਂ ਹੈਗਾ ਕਿ ਬੱਚੇ ਨੂੰ ਪੈਸੇ ਦੀ ਲੋੜ ਹੈ ਨਾ, ਇਹਦੇ ਬੱਚੇ ਨੂੰ ਇਲਾਜ ਦੀ ਲੋੜ ਆ, ਕਿਉਂਕਿ ਬਹੁਤ ਸੱਜਣਦਾਨੀ ਆ ਜੋ ਇਲਾਜ ਕਰਵਾ ਸਕਦੇ ਨੇ।
ਤੇ ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਤੁਸੀਂ ਤੇ ਇਹ ਪਿੰਡ ਦੇ ਵਸਨੀਕ ਜੇ, ਤੁਸੀਂ ਮੋਹਤਬਾਰ ਵੀ ਇਸ ਪਿੰਡ ਦੇ, ਕਿਉਂਕਿ ਅਸੀਂ ਤੇ ਬਾਹਰੋਂ ਆਏ ਹਾਂ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ ਖਾਸ ਕਰਕੇ ਐਨ ਆਰ ਆਈ ਨੇ, ਸਮਾਜ ਸੇਵੀ ਨੇ, ਕਿਉਂਕਿ ਉਹਨਾਂ ਦੀ ਮਿਹਨਤ ਦਾ ਪੈਸਾ ਹੁੰਦਾ। ਡਾਕਟਰ ਸਾਹਿਬ, ਤੁਹਾਨੂੰ ਇਹ ਚੀਜ਼ ਦਾ ਪਤਾ, ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਕੰਮ ਕਰਕੇ ਫਿਰ ਜਾ ਕੇ ਉਹ ਦਸਵੰਧ ਕੱਢਦੇ ਨੇ ਇਸ ਪਰਿਵਾਰਾਂ ਵਾਸਤੇ, ਇਹਨਾਂ ਲੋਕਾਂ ਵਾਸਤੇ। ਪਰ ਡਾਕਟਰ ਸਾਹਿਬ, ਤੁਸੀਂ ਦੇਖਿਆ, ਤੁਸੀਂ ਤਾਂ ਕਿਹਾ ਤਾਂ ਅੱਜ ਵੀ ਤੁਸੀਂ ਆਉਂਦੇ ਜੇ ਖਬਰ ਕਰਕੇ ਸ਼ਾਇਦ ਕਿਸੇ ਦਾ ਭਲਾ ਹੋ ਜਾਂਦਾ, ਪਰ ਡਾਕਟਰ ਸਾਹਿਬ ਤੁਹਾਨੂੰ ਪਤਾ ਪਿਛਲੇ ਦਿਨ ਖਬਰ ਲੱਗੀ ਸੀ ਰਈਏ ਤੋਂ ਚਾਹ ਵਾਲੀ ਕੁੜੀ ਦੀ, ਉਸ ਨੂੰ ਵੀ ਮੀਡੀਆ ਨੇ ਬੜਾ ਚਲਾਇਆ ਸੀ, ਪਰ ਉਸ ਤੋਂ ਬਾਅਦ ਪਿਛੋਕੜ ਹੋਰ ਕੁਝ ਨਿਕਲਿਆ। ਉਸ ਤੋਂ ਬਾਅਦ ਲੋਕਾਂ ਦਾ, ਖਾਸ ਕਰਕੇ ਐਨ ਆਰ ਆਈ ਵੀਰਾਂ ਦਾ, ਸਮਾਜ ਸੇਵੀਆਂ ਦਾ ਵਿਸ਼ਵਾਸ ਚੁੱਕਿਆ ਗਿਆ ਵੀ ਮੀਡੀਆ ਤੋਂ ਵੀ ਸ਼ਾਇਦ ਸਭ ਕੁਝ ਝੂਠ ਹੁੰਦਾ। ਤੇ ਤੁਸੀਂ ਜ਼ਰੂਰ ਸੱਚਾਈ ਦੱਸ ਦਿਓ ਪਰਿਵਾਰ ਦੀ, ਕਿਉਂਕਿ ਲੋਕਾਂ ਨੇ ਮਦਦ ਕਰਨੀ ਆ ਪਰਿਵਾਰ ਨੇ। ਤੁਸੀਂ ਪਿੰਡ ਦੇ ਵਸਨੀਕ ਜੇ, ਮੋਹਤਬਾਰ ਵੀ ਜੇ, ਕਿਉਂਕਿ ਲੋਕ ਤੁਹਾਡੇ ਮੂੰਹ ਨੂੰ ਵਿਸ਼ਵਾਸ ਕਰਨਗੇ। ਕਿਉਂਕਿ ਮੈਂ ਐਡੀ ਦੂਰੋਂ ਆਇਆ Amritsar ੋਂ, ਮੈਨੂੰ ਨਹੀਂ ਪਤਾ ਕੀ ਹਾਲਾਤ ਸੀ ਘਰ ਦੇ, ਮੈਂ ਜੋ ਹਾਲਾਤ ਸੀ ਦਿਖਾ ਦਿੱਤੇ ਆ, ਠੀਕ ਹੈ ਨਾ। ਬਾਕੀ ਕੋਈ ਦਰਸ਼ਕਾਂ ਨੂੰ, ਖਾਸ ਕਰਕੇ ਸਮਾਜ ਸੇਵੀ ਨੇ, ਵਿਸ਼ਵਾਸ ਬਣਾਉਣਾ ਤੁਹਾਡਾ ਵਾ, ਕੀ ਅਪੀਲ ਕਰਦੇ ਵੀ ਵਾਕਈ ਸੱਚਾਈ ਜੋ ਹੈਗੀ ਆ ਪਰਿਵਾਰ ਦੀ, ਵਾਕਈ ਹਾਲਾਤ ਇਸ ਤਰ੍ਹਾਂ ਦੇ ਨੇ ਜਾਂ ਬੱਚੇ ਨੂੰ ਰੋਗ ਆ, ਸਭ ਕੁਝ ਦੱਸੋ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ ਵੀਰ ਜੀ, ਉਹ ਗੱਲ ਠੀਕ ਹੈਗੀ ਤੁਹਾਡੀ, ਹੈ ਨਾ। ਮਤਲਬ ਵਿਸ਼ਵਾਸ ਸਭ ਤੋਂ ਮੇਨ ਹੈਗੀ ਵਿਸ਼ਵਾਸ ਦੀ ਗੱਲ ਹੈ। ਹੁਣ ਅਸੀਂ ਤੁਹਾਨੂੰ ਇਹ ਪਰਿਵਾਰ ਦੇ ਨਾਲ ਸਾਰਿਆਂ ਮਿਲਾ, ਦਾਦੀ ਨਾਲ ਮਿਲਾਤੇ ਆ, ਘਰ ਦੇ ਪਰਿਵਾਰ ਨਾਲ ਮਿਲਾਤਾ, ਜੋ ਕੰਡੀਸ਼ਨ ਹੈਗੀ ਉਹਦੇ ਪਰਿਵਾਰ ਨੇ ਤੁਹਾਨੂੰ ਦੱਸਤੀ ਹੈਗੀ ਹੈ। ਅਤੇ ਪਰਿਵਾਰ ਬਹੁਤ ਲੋੜਵੰਦ ਹੈਗਾ ਆ। ਪਰਿਵਾਰ ਦੀ ਅੱਗੇ ਵੀ ਇੱਕ ਅੱਧੀ ਚਲੋ ਵੀਡੀਓ ਅਸੀਂ ਪਿੰਡ ਦੇ ਗਰੁੱਪ ਦੇ ਵਿੱਚ ਵੀ ਪਾਈ ਆ, ਸਾਰੇ ਪਿੰਡ ਨੂੰ ਵੀ ਪਤਾ ਕਿ ਇਹ ਬੱਚੇ ਦਾ ਇਲਾਜ ਹੋਣ ਵਾਲਾ ਹੈ। ਹਾਂਜੀ, ਇਹ ਤੁਸੀਂ ਆਪਾਂ ਕਦੇ ਵੀ ਕੋਈ ਸੱਜਣਦਾਨੀ ਪਿੰਡ ਦਾ ਆਪਾਂ ਪੁੱਛ ਸਕਦਾ ਹੈ ਕਿ ਇਹ ਬੱਚੇ ਦਾ ਇਲਾਜ ਹੋਣ ਵਾਲਾ ਜਾਂ ਨਹੀਂ ਹੈਗਾ। ਇਹ ਕਿਉਂਕਿ ਇਲਾਜ ਇਲਾਜ ਹੁਣ ਬੱਚਾ ਜਾਣਦੇ ਆ ਜੇ, ਹੋਰ ਕੋਈ ਨਹੀਂ। ਘਰ ਦੇ ਹਾਲਾਤ ਦੇਖ ਲਏ ਆ। ਚਲੋ ਇਹ ਵੀਰ ਆ, ਜਦੋਂ ਦਿਹਾੜੀ ਡੱਪਾ ਜਾਂਦਾ ਕੋਈ ਤਿੰਨ ਚਾਰ ਸੌ ਰੁਪਈਆ ਕਮਾਉਂਦਾ, ਇਹ ਵੀ ਹੁਣ ਕੋਈ ਮੰਨ ਕੇ ਚਲੋ ਕੋਈ ਸਾਲ ਖੰਡ ਹੋ ਗਿਆ ਵਿਚਾਰਾ ਕਿਤੇ ਜਾਂਦਾ ਹੀ ਨਹੀਂ ਆ, ਕਿਉਂਕਿ ਧਿਆਨ ਆਪਣੇ ਬੱਚੇ ਦੇ ਵਿੱਚ ਰਹਿੰਦਾ ਆ। ਹਾਂਜੀ,
ਤੇ ਮੈਨੂੰ ਇਸ ਡਾਕਟਰ ਸਾਹਿਬ ਦੇਖਿਆ ਵੀ ਜਿਵੇਂ ਲਖਵਿੰਦਰ ਦਾ ਇਕੱਲਾ ਇਕੱਲਾ ਬੇਟਾ ਵਾ, ਦੋ ਭੈਣਾਂ ਤੋਂ ਦੋ ਬੇਟੀਆਂ ਵਾ ਤੇ ਭੈਣਾਂ ਦਾ ਭਰਾ ਵੀ ਆ। ਜਿਵੇਂ ਰੱਖੜੀ ਨੇੜੇ ਆਉਂਦੀ ਆ ਤੇ ਭੈਣਾਂ ਨੂੰ ਬਹੁਤ ਚਾਅ ਹੁੰਦਾ ਵੀ ਭਰਾਵਾਂ ਨੂੰ ਰੱਖੜੀ ਬੰਨ੍ਹੀਏ ਗੁੱਟ 'ਤੇ, ਪਰ ਜਦੋਂ ਭਰਾ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ, ਜਿਵੇਂ ਬਿਮਾਰ ਹੋ ਜਾਂਦਾ ਤੇ ਕਈ ਕਈ ਦਿਨ ਹਸਪਤਾਲ ਰਹਿਣਾ ਪੈਂਦਾ, ਤੇ ਭੈਣਾਂ 'ਤੇ ਕੀ ਬੀਤਦੀ ਹੋਊ, ਖਾਸ ਕਰਕੇ ਉਹ ਧੀਆਂ 'ਤੇ ਕੀ ਬੀਤਦੀ ਹੋਊਗੀ?
ਬੱਚੀਆਂ ਚਲੋ ਛੋਟੀਆਂ ਨੇ, ਅਜੇ ਮਹਿਸੂਸ ਨਹੀਂ ਹੁੰਦਾ, ਪਰ ਮਹਿਸੂਸ ਆਪ ਨੂੰ ਬਹੁਤ ਹੁੰਦਾ, ਬੜਾ ਔਖਾ ਹੋ ਜਾਂਦਾ ਭੈਣ ਭਰਾਵਾਂ ਵਾਸਤੇ।
ਪਰ ਬੜਾ ਔਖਾ ਗਾ ਤੁਹਾਡੇ ਸਾਹਮਣੇ ਹੀ।
ਤੇ ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੋਗੇ? ਅ, ਤੁਸੀਂ ਵੀ ਇੱਕ ਪਿਤਾ ਹੋ, ਤੁਹਾਨੂੰ ਵੀ ਇਸ ਚੀਜ਼ ਨੂੰ ਪਤਾ ਹੁੰਦਾ ਦੁੱਖ ਕੀ ਹੁੰਦਾ ਵਾ। ਮੈਂ ਵੀ ਇੱਕ ਪਿਤਾ ਵਾਂ, ਔਲਾਦ ਦਾ ਦੁੱਖ ਕੀ ਹੁੰਦਾ ਵਾ ਸਾਰਿਆਂ ਨੂੰ ਪਤਾ ਵਾ। ਅੱਜ ਲਖਵਿੰਦਰ ਨੇ ਅਸੀਂ ਦੇਖਿਆ ਵੀ ਅੱਜ ਹੱਥ ਅੱਡ ਰਿਹਾ ਸੀ, ਅ, ਹੱਥ ਜੋੜ ਜੋੜ ਕੇ ਲੋਕਾਂ ਨੂੰ ਕਹਿ ਰਿਹਾ ਸੀ ਵੀ ਮੇਰੇ ਪੁੱਤ ਦੀ ਜਾਨ ਬਚਾ ਲਓ। ਕੀ ਅਪੀਲ ਕੀ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਅਪੀਲ ਇਹੋ ਹੀ ਆ, ਜਦੋਂ ਧੰਨ ਧੰਨ ਗੁਰੂ ਰਾਮਦਾਸ ਜੀ ਨੇ ਬੱਚੇ ਨੂੰ ਦਾਤ ਬਖਸ਼ੀ ਸੀ ਇਹਨਾਂ ਨੂੰ ਹੈ ਨਾ, ਅਤੇ ਬਹੁਤ ਚਲੋ ਪਰਿਵਾਰ ਖੁਸ਼ ਸੀ, ਪਰ ਬੱਚੇ ਦੇ ਹਾਲਾਤ ਵੇਖ ਕੇ ਨਾ ਬਹੁਤ ਆਪ ਨੂੰ ਦੁੱਖ ਬਹੁਤ ਜ਼ਿਆਦਾ ਹੁੰਦਾ ਕਿ ਬੜਾ ਔਖਾ ਹੈਗਾ ਆ। ਅਤੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਹਰ ਇੱਕ ਵੀਰ ਤੱਕ, ਭੈਣ ਭਰਾ ਤੱਕ ਪਹੁੰਚ ਸਕੇ। ਦੂਜੀ ਗੱਲ ਇਹ ਕਿ ਆਪਾਂ ਨੂੰ ਵੀਰਾਂ ਨੂੰ ਇਹੋ ਬੇਨਤੀ ਕਿ ਸੰਸਥਾ ਦਾ ਇੱਕ ਹਰ ਕੋਈ ਨਾ ਕੋਈ ਸੰਸਥਾ ਇਹ ਵੀ ਇਹ ਪਰਿਵਾਰ ਦੀ ਬਾਂਹ ਜ਼ਰੂਰ ਫੜੇ, ਇਹਦਾ ਇਲਾਜ ਹੋ ਸਕਦੇ, ਕਿਉਂਕਿ ਪੈਸਾ ਨਹੀਂ ਮਾਇਨਾ ਰੱਖਦਾ ਕਿ ਉਹ ਆਪਾਂ ਪੈਸੇ ਸੈਂਡ ਕਰੀਏ, ਕੋਈ ਦਸ ਕਰ ਦਈਏ, ਕੋਈ ਸੌ ਕਰ ਦਈਏ, ਪੰਜਾਹ ਕਰ ਦਈਏ, ਪਰ ਇਹ ਬੱਚੇ ਦਾ ਇਲਾਜ ਜ਼ਰੂਰੀ ਆ। ਹੱਥ ਜੋੜ ਕੇ ਇਹੋ ਬੇਨਤੀ ਆ, ਪਰਿਵਾਰ ਵੱਲੋਂ ਮੈਂ ਵੀ ਹੱਥ ਜੋੜ ਕੇ ਬੇਨਤੀ ਇਹੋ ਕਰੂੰਗਾ, ਇਹ ਬੱਚੇ ਦਾ ਇਲਾਜ ਹੋ ਜੇ ਤਾਂ ਬਹੁਤ ਵਧੀਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਿੰਡ ਦੇ ਮੋਹਤਬਾਰ ਵੀ ਡਾਕਟਰ ਸਾਹਿਬ ਤੇ ਅੱਜ ਡਾਕਟਰ ਸਾਹਿਬ ਦੀ ਬਦੌਲਤ ਅੱਜ ਇਸ ਪਰਿਵਾਰ ਨਾਲ ਮਿਲੇ ਆ ਤੇ ਤੁਹਾਡੀ ਗਾੜੀ ਹੱਥ ਵੀ ਜੋੜ ਰਹੇ ਡਾਕਟਰ ਸਾਹਿਬ, ਕਿਉਂਕਿ ਇੱਕ ਪਿਤਾ ਹੋਣ ਦੇ ਨਾਤੇ ਬੜਾ ਦੁੱਖ ਆ ਧੀਆਂ ਪੁੱਤਰਾਂ ਦਾ, ਜਿਹੜਾ ਦੁੱਖ ਆ ਚੰਗੇ ਚੰਗੇ ਬੰਦੇ ਨੂੰ ਢਾਹ ਲੈਂਦਾ ਵਾ। ਕਹਿੰਦੇ ਘਰ 'ਚ ਗਰੀਬੀ ਕੱਟੀ ਜਾ ਸਕਦੀ ਆ, ਪਰ ਧੀਆਂ ਪੁੱਤਾਂ ਦਾ ਦੁੱਖ ਜਿਹੜਾ ਉਹ ਨਹੀਂ ਕੱਟਿਆ ਜਾ ਸਕਦੇ, ਉਹ ਬੰਦੇ ਨੂੰ ਕਿਤੇ ਨਾ ਕਿਤੇ ਮਾਰ ਹੀ ਦਿੱਤਾ ਜਾਂਦਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਸ਼ੇਅਰ ਜ਼ਰੂਰ ਵੱਧ ਵੱਧ ਤੋਂ ਕਰ ਦਿਓ ਤਾਂ ਜੋ ਕਿ ਕਿਸੇ ਦਾਨੀ ਸੱਜਣ ਗਾੜੀ ਇਹ ਵੀਡੀਓ ਪਹੁੰਚ ਸਕੇ ਤੇ ਪਰਿਵਾਰ ਦੀ ਮਦਦ ਹੋ ਸਕੇ। ਬਾਕੀ ਸਾਡੀ ਸਾਡੀ ਅਪੀਲ ਆ ਖਾਸ ਕਰਕੇ ਦਾਨੀ ਸੱਜਣਾ ਨੂੰ, ਜੇਕਰ ਕੋਈ ਮਦਦ ਸਿੱਧੇ ਤੌਰ ਤੇ ਆ ਕੇ ਪਰਿਵਾਰ ਨਾਲ ਮਦਦ ਕਰ ਸਕਦਾ, Amritsar ਤੋਂ ਰਾਣੀਆਂ ਬਾਰਡਰ ਲਾਗੇ ਪਿੰਡ ਕੱਕੜ ਪਿੰਡ ਆ, ਤੁਸੀਂ ਜਦੋਂ ਵੀ ਕੋਈ ਆ ਸਕਦਾ ਸਿੱਧਾ ਆ ਕੇ ਪਰਿਵਾਰ ਨਾਲ ਮਦਦ ਕਰ ਸਕਦਾ। ਤੇ ਡਾਕਟਰ ਗੁਰਪ੍ਰਤਾਪ ਸਿੰਘ ਜਿਹੜੇ ਉਹ ਵੀ ਇੱਥੇ ਉਹ ਮਿਲਣਗੇ ਤੇ ਪਰਿਵਾਰ ਲਖਵਿੰਦਰ ਸਿੰਘ ਆ ਪਿੰਡ 'ਚ ਬਹੁਤ ਮਸ਼ਹੂਰ, ਤੁਸੀਂ ਕਹਿ ਸਕਦੇ ਹੋ ਵੀ ਲਖਵਿੰਦਰ ਸਿੰਘ ਦੇ ਘਰੇ ਜਾਣਾ ਜਿਹਦਾ ਪੁੱਤ ਠੀਕ ਨਹੀਂ ਆ, ਜਿਹਦੇ ਕਿ ਰੈੱਡ ਸੈੱਲ ਘੱਟ ਨੇ। ਇਸ ਕਰਕੇ ਪਰਿਵਾਰ ਸਿੱਧਾ ਆ ਕੇ ਜਿਹਨੇ ਮਦਦ ਕਰਨੀ ਆ ਸਿੱਧੇ ਆ ਕੇ ਮਦਦ ਕਰ ਸਕਦਾ। ਬਾਕੀ ਮੋਬਾਈਲ ਨੰਬਰ ਅਸੀਂ ਲਖਵਿੰਦਰ ਦਾ ਦੇ ਦਿੱਤਾ ਵਾ। ਇਸ ਕਰਕੇ ਦਾਨੀ ਸੱਜਣਾ ਨੂੰ ਅਪੀਲ ਆ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ, ਸਾਰ ਜ਼ਰੂਰ ਦਿਓ ਤਾਂ ਜੋ ਕਿ ਲਖਵਿੰਦਰ ਦਾ ਜਿਹੜਾ ਪੁੱਤ ਆ ਉਹ ਬਚ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, Amritsar.